ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਕੁਝ ਦਿਨਾਂ ਤੋਂ ਦੇਖਿਆ ਹੋਣਾ ਜੀ ਤੁਸੀਂ ਵੀ, ਸਾਡੇ ਵੀ ਘਰ ਦੇ ਵਿੱਚ ਵਾਕਈ ਗਰਮਾ ਗਰਮੀ ਹੋਈ ਵੀ ਆ, ਤੇ ਅਸੀਂ ਇਹ ਗਰਮਾ ਗਰਮੀ ਨੂੰ ਦੇਖਦੇ ਮੇਰਾ ਭਾਈ ਪਹੁੰਚਿਆ ਅੱਜ, ਕਹਿੰਦਾ ਬਈ ਤੁਹਾਡੇ ਕਈ ਦਿਨ ਹੋ ਗਏ ਮੈਨੂੰ ਦੇਖਦੇ ਨੂੰ, 10-15 ਦਿਨ, ਵੀ ਤੁਹਾਡੇ ਬਹੁਤ ਜ਼ਿਆਦਾ ਗਰਮੀ ਹੋਈ ਵੀ ਆ। ਉਹ ਗਰਮੀ ਹਟਾਉਣ ਦੇ ਬਾਰੇ ਇਹ ਘਰ ਆ ਗਿਆ ਸਾਡੇ।
ਜੀਜੇ ਦਾ ਇੰਜਣ,
ਹਾਂ, ਤੇ ਇਹ ਘਰ ਆਇਆ ਹੋਇਆ, ਇਹਨੂੰ ਤੇ ਕਿਆ ਗੱਲ ਹੋ ਗਈ? ਮੈਂ ਕਿਹਾ ਕੁਛ ਨਹੀਂ ਗੱਲ ਕਰਨੀ, ਇਹ ਤੇਰੇ ਜੀਜੇ ਦੇ ਇੰਜਣ ਕਰਨਾ ਪੈਣਾ ਹੈ, ਸਰਵਿਸ ਕਰਨੇ ਵਾਲੀ ਹੋਈ ਵੀ ਆ। ਇਹ ਕਹਿੰਦਾ ਸਰਵਿਸ ਤਾਂ ਮੈਂ ਕਰ ਲੈਂਦਾ। ਮੈਂ ਕਿਹਾ ਬਸ ਤੂੰ ਕਰਕੇ ਹੀ ਜਾਈ ਅੱਜ ਫਿਰ, ਤਾਂ ਕਰਕੇ ਤੁਹਾਡੀ ਸਰਵਿਸ ਕਰਨ ਪਹੁੰਚਿਆ ਹੋਇਆ ਜੀ।
ਇੰਜਣਾਂ ਦੀ ਸਰਵਿਸ।
ਹੂੰ।
ਅੱਛਾ, ਇਹਨੇ ਕਰਨਾ ਸਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਰੱਖੇ ਚੜ੍ਹਦੀ ਕਲਾਂ ਦੇ ਵਿੱਚ। ਤੁਹਾਨੂੰ ਪਤਾ ਆਪਣੇ ਦੇਸ਼ ਦਾ ਸੰਵਿਧਾਨ ਕਹਿੰਦਾ ਲੇਡੀਜ਼ ਨੂੰ ਮੂਹਰੇ ਰੱਖੋ, ਹਨਾ? ਜਿੱਕਣਾ ਸੀਤਾ ਰਾਮ ਰਾਧਾ ਸ਼ਾਮ, ਐਕਣਾ ਮੈਂ ਵੀ ਆਪਣੀ ਘਰ ਵਾਲੀ ਮੂਹਰੇ ਰੱਖੀ ਹੋਈ ਹੈ, ਠੀਕ ਹੈ ਜੀ। ਹੁਣ ਇਹ ਨਾ ਕਹਿਣ ਲੱਗ ਵੀ ਜਨਾਨੀ ਦੇ ਥੱਲੇ ਲੱਗੇ ਹੋਏ ਆ ਜੀ, ਹੈ ਨਾ?
ਹਾਂ।
ਤੇ ਗੱਲ ਇਦਾਂ ਜੀ ਵੀ ਮੈਂ ਇਹਨਾਂ ਨੂੰ ਸਮਝਾ ਸਮਝਾ ਕੇ ਥੱਕ ਗਿਆ। ਆ ਕੇ ਮੈਂ ਗੱਲ ਦੱਸੀ ਆਪਣੇ ਸਾਲਾ ਸਾਹਿਬ ਨੂੰ ਸਾਰੀ, ਤੁਹਾਨੂੰ ਦੱਸਦਾ, ਮੈਂ ਕਹਿ ਕਹਿ ਕੇ ਥੱਕ ਲਿਆ ਵੀ ਰੋਜ਼ ਬਲੌਗ ਬਣਾਉਂਦੇ ਆ ਆਪਾਂ, ਰੋਜ਼ ਇਹ ਕਲੇਸ਼ਬਾਜੀ, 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 ਇਸ ਤੋਂ ਇਲਾਵਾ ਕੁਝ ਹੋਰ ਨਹੀਂ ਹੁੰਦਾ। ਤਾਂ ਇਹੀ ਗੱਲ ਇਹਨੇ ਵੀ ਮਹਿਸੂਸ ਕਰੀ ਹੋਈ ਸੀ। ਇਹ ਬਲੌਗ ਦੇਖਦਾ ਜਦੋਂ ਘਰਾਂ ਮੇਰੇ ਸਾਲੇ ਸਾਹਿਬ, ਫਿਰ ਇਹ ਕਹਿੰਦੇ ਤੇ ਇਹ ਰੋਜ਼ ਹੀ ਕਲੇਸ਼, ਰੋਜ਼ ਹੀ ਕਲੇਸ਼, ਵੀ ਇੱਕ ਵਾਰ ਉਹਦਾ ਮੋਬਾਈਲ ਨੂੰ ਦੇਖ ਕੇ ਵੀ ਟੈਨਸ਼ਨ ਹੋਣ ਲੱਗ ਜਾਂਦੀ, ਅੱਜ ਪਤਾ ਨਹੀਂ ਕਿਹੜਾ ਗਾਹ ਪਿਆ ਵਾ ਹੋਣਾ, ਅੱਜ ਪਤਾ ਨਹੀਂ ਕਿਹੜਾ ਗਾਹ ਪਿਆ ਵਾ ਹੋਣਾ। ਅੱਜ ਭਾਈ ਫਿਰ ਇਹ ਕਲੇਸ਼ ਨਿਬੇੜਨ ਆਇਆ ਸਾਡਾ ਇਹ। ਦੇਖਦੇ ਹਾਂ ਹੁਣ ਕਿਆ ਕਹਿੰਦਾ, ਅੱਗੇ ਪੁੱਛ ਲਓ ਜੀ ਉਹਨੂੰ ਆਪੇ।
ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕਲੇਸ਼ ਦੀ ਤਾਂ ਗੱਲ ਆਇਆ ਜੀ, ਉਧਰ ਸ਼ਾਮ ਨੂੰ ਰੋਟੀ ਖਾਣੀ ਹੁੰਦੀ ਆ, ਉਧਰ ਜਾਜੀ ਕਹਿੰਦੀ ਵੀ ਫੋਨ ਦੇਖ ਲਓ, ਵੀ ਭੈਣ ਨਾਲ ਦਾ ਬਲੌਗ ਦੇਖ ਲਓ। ਮਾਂ ਨੂੰ ਕਹਿੰਦਾ ਰਹਿਣ ਦੇ, ਲੜਾਈ ਹੋਣੀ ਆ। ਉਹ ਕਹਿੰਦੇ ਨਹੀਂ। ਤੇ ਕੱਲ ਦੇਖੀ ਵੀਡੀਓ, ਪਰਸੋਂ ਦੇਖੀ, ਸਾਨੂੰ ਤਾਂ ਆਈ 10 ਦਿਨ ਸਾਨੂੰ ਵੀ ਰੋਟੀ ਹਾਜ਼ਮ ਨਹੀਂ ਹੁੰਦੀ। ਤੁਹਾਡੇ ਡੇਲੀ ਲੜਾਈ, ਡੇਲੀ ਲੜਾਈ, ਚੱਕਰ ਕਿਆ ਹੋਇਆ ਹੈ ਜਿਹੜੇ ਡੇਲੀ ਲੜਾਈ ਹੋਈ ਜਾਂਦੀ ਹੈ ਤੁਹਾਡੇ ਭਾਈ? ਹੈ ਉੱਪਰ ਤਾਂ ਸੁਣ ਲਓ, ਆ ਭੈਣ ਮੈਨੂੰ ਕਹਿੰਦੀ ਵੀ ਤੂੰ ਆ ਕੇ ਜਾ, ਜੀਜੇ ਦੀ ਬੜੀ ਸਰਵ ਕਰਕੇ ਜਾ।
ਮੇਰੀ ਗੱਲ ਸੁਣ, ਮੈਂ
ਮੈਂ ਕਰ ਦਿੰਦਾ, ਉਹ ਮੈਂ ਤਮਾਨੇ ਕਰ ਭੁੱਲਿਆ।
ਉਹ ਜੀਜੇ ਦੀ ਨਹੀਂ ਤਾਂ ਕਿਹਾ ਉਹਨੇ, ਏਸੀ ਦੀ ਸਰਵਿਸ ਨੂੰ ਕਿਹਾ ਹੋਣਾ ਵੀ ਏਸੀ ਦੀ ਸਰਵਿਸ ਕਰ ਦੋ, ਅਸੀਂ ਆਪੇ ਕਰਤੀ, ਤੈਨੂੰ ਜੀਜੇ ਦੀ ਸਰਵਿਸ ਸੁਣ ਗਈ।
ਵਾਹਿਗੁਰੂ ਜੀ ਕਾ ਖਾਲਸਾ।
ਹਾਂ,
ਉਹ ਫਿਰ ਮੈਨੂੰ ਪਤਾ ਕਿਆ ਸੁਣ ਹੋਈ, ਇਹ ਜਿਹੜੇ ਗਰਮੋ ਗਰਮੀ, ਉਹ ਤੋਂ ਗਰਮੀ ਮੇਰੇ ਦਿਮਾਗ ਨੂੰ ਵੀ ਚੜ ਗਈ, ਉਹ ਉਹਦੇ ਕਰਕੇ ਥੋੜਾ ਗਲਤ ਬੋਲ ਹੋ ਗਿਆ ਜੀ।
ਜੀਜੇ ਦੀ ਨਹੀਂ ਆ, ਜੀਜੇ ਦੀ ਸਰਵਿਸ ਨਹੀਂ ਕਰਨੀ, ਜੀਜੇ ਦੇ ਇੰਜਣ ਦੀ ਸਰਵਿਸ ਕਰਨੀ ਆ।
ਹਾਂ, ਉਹ ਬਈ ਇੰਜਣ ਦੀ ਸਰਵ ਕਰ ਰਹੀ ਜੀਜੇ ਦੀ। ਚਲੋ ਦਿਮਾਗ ਨਾਲ ਭੁੱਲਿਆ, ਕੋਈ ਗੱਲ ਨਹੀਂ। ਤੇ ਮੈਨੂੰ ਦੱਸ ਸਮਝਾ ਦਿਓ ਮਾੜੀਆਂ ਮੋਟੀਆਂ ਗੱਲਾਂ ਜੀਜੇ ਨੇ ਸਮਝਾਈਆਂ ਵੀ ਭਾਈ ਤੁਹਾਡੇ ਡੇਲੀ ਉਹ ਕਲੇਸ਼ ਕਿਹੜੀ ਗੱਲੋਂ ਹੁੰਦਾ, ਦੱਸੋ ਤਾਂ ਸਹੀ
ਆਹ ਗੱਲ ਹੈ, ਬਸ ਪੁੱਛਣੇ ਵਾਲੀ ਤਾਂ ਗੱਲ ਹੈ ਵੀ ਕਦੇ
ਦੱਸ ਦਿੰਦੇ ਆ।
ਸਾਨੂੰ।
ਸੁੱਖ
ਸਾਨੂੰ ਹਾਲੇ ਸ਼ੁਕਰ ਕਹੋ ਮੇਰੇ ਨਾਲ ਮੇਰੀ ਬੀਬੀ ਨਹੀਂ ਆਈ, ਵੀ ਗਾਹ ਪਾ ਦੇਣਾ ਤਾਂ ਨਹੀਂ ਆ ਕੇ।
ਹਾਂ, ਨਹੀਂ ਬੀਬੀ ਨਾਲ ਵੀ ਲੜਾਈ ਵਾਲੀ ਉਹ ਵੀਡੀਓ ਬਣ ਲਈ ਤੀ, ਹੋਰ ਕੋਈ ਬਣ ਨਹੀਂ।
ਮੈਂ ਤਾਂ ਹੀ ਨਹੀਂ ਲੈ ਕੇ ਆਇਆ। ਮੈਂ ਬੀਬੀ ਤੂੰ ਰਹਿਣ ਦੇ, ਮੈਂ ਜਾ ਕੇ ਆਉਂਦਾ, ਮੈਂ ਪੁੱਛ ਕੇ ਜਾਂਦਾ ਵਾਂ ਵੀ ਭਾਈ ਕਿਆ ਗੱਲ ਆ, ਕਿਆ ਬਾਤ ਆ। ਹੈ ਨਾ ਤਾਂ ਜੀਜਾ ਦੱਸੇ ਨਾ ਭੈਣਾਂ ਦੱਸੇ, ਬਸ।
ਬਈ ਗੱਲ ਏਦਾਂ, ਸੁਣੋ ਮੇਰੀ ਗੱਲ, ਆਪਣੇ ਘਰਦਿਆਂ ਦੀਆਂ ਨਾ ਬਹੁਤ ਸਾਰੀਆਂ ਪਰਦੇ ਵਾਲੀਆਂ ਗੱਲਾਂ ਹੁੰਦੀਆਂ ਨਾ।
ਹਾਂਜੀ ਹਾਂ ਹੁੰਦੀ
ਹਰ ਇੱਕ ਘਰ 'ਚ, ਕਿਸੇ ਘਰ 'ਚ ਰੋਟੀ ਪੱਕਦੀ ਹੈ, ਕਿਸੇ 'ਚ ਨਹੀਂ ਪੱਕਦੀ। ਆ ਇੱਥੇ ਤਾਂ ਨਾ ਛਾਲਣੀ ਦੇ ਵਿੱਚ ਪਾ ਕੇ ਆਏ ਛਾਣਨੀਆਂ ਰੱਖ ਕੇ ਵੀ ਸਾਡੇ ਘਰ 'ਚ
ਕਿਆ ਜੀ?
ਆਟਾ।
ਆ ਨਹੀਂ, ਸਾਡੇ ਘਰ 'ਚ ਉਹ ਨਹੀਂ, ਸਾਡੇ 'ਚ ਤਾਂ ਫਲਾਣਾ ਨਹੀਂ, ਸਾਡੇ 'ਚ
ਆਟਾ ਰੁਕਿਆ ਹੋਇਆ।
ਹਾਂ ਨਹੀਂ, ਮੈਂ ਮਰ ਜਾਂਦੀ, 3 ਵੱਜ ਗਏ।
ਢਿਮਕਾ ਨਹੀਂ।
ਆਹ ਆਟਾ ਵੀ ਪਿਆ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤੁਹਾਨੂੰ ਕੱਲ ਦਾ ਕਿਆ ਹੋਇਆ ਵੀ ਤੇਲ ਦੀ ਕਹਾਣੀ, ਚੌਲ, ਆਟਾ ਹੈ ਨਹੀਂ ਘਰ ਚ।
ਆਟਾ।
ਅੱਜ ਆਪਾਂ ਢਾਬੇ ਤੇ ਰੋਟੀ ਖਾਣ ਜਾਣਾ ਹੈ।
ਸਿਖਾ ਨੂੰ ਕੁਛ ਥੋੜਾ ਜਿਹਾ
ਅੱਛਾ
ਵੀਰ ਸਾਰਿਆਂ ਨੇ ਜਾ
ਵਾਹਿਗੁਰੂ ਜੀ ਕਾ ਖਾਲਸਾ,
ਧੁੱਪੇ ਥੋੜਾ ਰਹਿਣ ਲੱਗੀਆਂ।
ਕੇ ਦੇਖ, ਇੱਕ ਵਾਰ ਜਾ ਕੇ ਦੇਖ ਲੈ ਢੋਲੀ।
ਹਾਂ ਹਾਂਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਭੂਈ ਕੋਲ ਪਹੁੰਚਿਆ, ਮੈਂ ਦਾਦੀ ਨੂੰ ਲੈ ਕੇ ਨਹੀਂ ਆਇਆ। ਮੈਂ ਕਿਹਾ ਉੱਥੇ ਰੌਲਾ ਪੈ ਜੂਗਾ।
ਮੈਨੂੰ ਨਹੀਂ ਪਤਾ
ਪਾਪਾ ਨੂੰ ਲਿਆਇਆ, ਪਾਪਾ ਨੂੰ ਲਿਆਇਆ, ਮੇਰੇ ਤਾਏ ਨੂੰ ਮੈਂ ਆ ਗਿਆ ਨਾ।
ਦਾਦੀ ਹੈ ਕਿ ਮੇਰੀ ਬਹੁਤ ਗਰਮ ਆ। ਮਾਂ ਨੂੰ।
ਮੈਂ ਕਿਹਾ ਅੱਜ ਆ ਜਾਂਦਾ ਨਾਲ ਪੈਸੇ, ਪਤਾ ਨਹੀਂ ਪਾਪਾ ਪੈਸੇ ਕਾਹਦੇ ਨਹੀਂ ਲੱਗਾ ਮੈਨੂੰ ਕਿਹੜੇ ਪਤਾ ਨਹੀਂ।
ਪੈਸੇ ਦੀ ਗੱਲ ਏਦਾਂ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜਾ ਬੜਾ ਲਾਣੇਦਾਰ ਆ ਜੀ, ਉਹ ਡਰਦਾ ਮਾਰਾ ਬਾਹਰ ਨਿਕਲ ਗਿਆ। ਕਹਿੰਦਾ ਕਿਤੇ ਵੀ ਇਹਨਾਂ ਦੀ ਕਹਿੰਦੇ ਵੀ ਜਦ ਚੱਕੀ ਚੱਲਦੀ ਆ ਆਟੇ ਦੇ ਨਾਲ ਘੁਣ ਵੀ ਪਿਸ ਜਾਂਦਾ। ਉਹ ਵਿਚਾਰਾ ਡਰਦਾ ਮਾਰਾ ਜਾ ਉਹਨੇ ਮਾਸੀ ਨੂੰ ਦੱਸਤਾ ਵੀ ਜਿਹੜਾ ਸਰਵਿਸ ਕਰਨ ਵਾਲਾ ਸਮਾਨ ਤਾਂ ਘਰੇ ਭੁੱਲਿਆ ਏ, ਵੀ ਕਿਤੇ ਸਾਡੀ ਉਹਦਾ ਸਰਵਿਸ ਹੋ ਜਾਵੇ।
ਹੋਰ ਜੀਜਾ ਇੰਜਾ ਕਰਦਾ, ਇੰਜਾ ਜੀਜਾ।
ਉਹ ਤਾਂ ਕਰਕੇ ਉਹ ਬਾਹਰ ਨਿਕਲ ਗਿਆ। ਕਹਿੰਦਾ ਆਪਣੀ ਇੱਜ਼ਤ ਆਪਣੇ ਹੱਥ 'ਚ ਹੁੰਦੀ ਹੈ। ਉਹ ਬੰਦਾ ਚਾਹੇ ਦਿਖਾ ਦੇਵੇ ਆਪਣੀ ਇੱਜ਼ਤ ਬਾਹਰ, ਚਾਹੇ ਆਪਣੇ ਕੋਲ ਰੱਖੇ। ਤੇ ਉਹ ਹੁਣ ਆਏ ਕਹਿੰਦੇ ਵੀ ਆਟਾ ਖਤਮ ਹੋ ਗਿਆ, ਵੀ ਦੱਸੋ ਕਿਆ ਕਰ ਸਕਦੇ ਜੇ ਆਟਾ ਖਤਮ ਹੋ ਗਿਆ।
ਜਿਹੜੇ ਜੀਜੇ
ਇੱਕ ਦਿਨ ਵਰਤ ਰੱਖ ਲਓ। ਮੈਨੂੰ ਤਾਂ ਆਪ ਸ਼ੂਗਰ ਵੱਧਦਾ ਜਾਂਦਾ, ਸ਼ਾਮ ਦੀ ਰੋਟੀ ਬੰਦ ਆ, ਸ਼ਾਮ ਨੂੰ ਰੋਟੀ ਨਾ ਖਾਇਓ।
ਚਲੋ ਮੈਂ ਠੀਕ ਹੈ, ਰੱਖੋ ਵਰਤ ਰੱਖੋ।
ਹਾਂ
ਪਾਪਾ ਜੀ ਜੋ ਆਟਾ ਪਿਆ, ਪਾਪਾ ਜੀ ਪ੍ਰਸ਼ਾਦਾ ਬਣਾ ਦੇਣਾ।
ਬਸ, ਹਾਂ
ਸੁਖਵੀਰ ਆਪਾਂ ਤਿਆਰ ਹੋ ਜਾਣਾ, ਠੀਕ ਹੈ? ਜਿੱਥੇ ਸ਼ਾਮ ਜਾਊ ਨਾਲੇ ਹੀ ਆਉਂਗੇ।
ਠੀਕ ਆ, ਜਾਣੀ ਨਹੀਂ ਮੈਂ ਕਿਤੇ ਨਹੀਂ ਜਾਂਦਾ ਹੈਗਾ।
ਤੁਸੀਂ ਨਹੀਂ ਜਾਣਾ, ਬਾਣਾ ਭਾਈ ਜ਼ਰੂਰ ਚਾਹੀਦਾ।
ਦੇਖੋ, ਅਸੀਂ ਏਸੀ ਦੀ ਸਰਵਿਸ ਕਰੀ ਹੈ, ਠੰਡੀਆਂ ਹਵਾਵਾਂ ਲੱਗ ਜਾਂਦੀਆਂ ਹੁਣ ਨਾ,
ਹੂੰ,
ਹਾਂ,
ਸਹੀ ਗੱਲ ਆ।
ਠੀਕ ਹੈ ਨਾ? ਹੁਣ ਸੁਖਵੀਰਾਂ ਦੀ ਸਰਵਿਸ ਹੋਊਗੀ, ਠੰਡੀਆਂ ਹਵਾਵਾਂ ਆਉਣਗੀਆਂ ਇੱਧਰ ਤੋਂ ਵੀ ਸ਼ਾਇਦ।
ਹਾਂ
ਇਹ ਹੁਣ ਦੇਖਾਂਗੇ ਕਿਵੇਂ
ਅਸੀਂ ਵੀ ਆਹੀ ਗੱਲ
ਇਹ ਸਰਵਿਸ ਤਾਂ ਬਦਲਣੀ ਨਹੀਂ ਹੋਣੀ।
ਨਹੀਂ ਨਹੀਂ ਘਰ ਜਾ, ਅਰੇ ਮੈਂ ਗੱਲ ਕਰ, ਮੈਂ ਤਾਂ ਹਟਾਉਣਾ ਤੁਹਾਡੀ ਲੜਾਈ, ਤੁਸੀਂ ਤਾਂ
ਸੋਚਦੇ ਤੇ।
ਲੜਾਈ ਦਾ ਹਟਾ
ਮੇਰੇ ਸਾਹਮਣੇ ਹੀ ਭੈਣਾਂ ਦੀ ਸਰਵਿਸ ਕਰਨ ਨੂੰ ਫਿਰੀ ਜਾਂਦੇ ਆ।
ਹਾਂ,
ਉਹ ਸਰਵਿਸ ਦੇਖ, ਉਹਦੀ ਸਰਵਿਸ ਹੋਈ, ਖੁਸ਼ ਹੈ ਨਾ, ਖੁਸ਼ ਹੈ ਨਾ, ਉਹ ਖੁਸ਼ ਹੋ ਕੇ ਠੰਡੀ ਹਵਾ ਦਿੰਦਾ।
ਹੈਂ ਹਾਂ, ਉਹ ਠੰਡੀ ਹਵਾ ਦੇ ਲੈ। ਹਾਂ ਹਾਂ, ਦਿੰਦਾ।
ਜਦ ਇਹਨੇ ਸਰਵਿਸ ਹੋਣੀ, ਇਹਨੇ ਵੀ ਖੁਸ਼ ਹੋ ਜਾਣਾ, ਆਪੇ ਠੰਡੀ ਹਵਾ ਮੈਨੂੰ ਦੇਣਾ ਆ ਜਾਣਾ।
ਇਹ ਲੈ।
ਹਾਂ,
ਹਾਂ, ਤੇ ਫਿਰ ਲੜਾਈ ਨਹੀਂ ਹੋਊਗੀ ਹੈ।
ਮੇਰੀ ਤਾਂ
ਫਿਰ ਕਿੱਥੇ ਲੜਾਈ ਹੋਣੀ ਹੈ?
ਸਾਡੀ ਕੁੜੀ ਦੇ ਸੱਟ ਪੇੜ ਦੋਹਾਂ ਦੇ ਕਿਸੇ ਨਾ ਕਿਸੇ ਤੇ ਵੱਜੂ,
ਵੀਰੇ
ਉਹ ਇਹਨਾਂ ਦੇ ਠੰਡੇ, ਉਹ ਇਹਨਾਂ ਦੇ ਦਿਮਾਗ ਠੰਡੇ ਕਰ ਦੇਣੇ ਮੈਂ ਸਰਵਿਸ ਕਰਕੇ ਬਸ।
ਅਸੀਂ ਫਿਰ ਆਉਂਗੇ ਦੁਬਾਰਾ। ਹਾਂ ਹਾਂ, ਵੀ ਕਿਸੇ ਤਰੀਕੇ ਨਾਲ ਲੜ ਪੇੜ ਕਿਤਾ ਨਹੀਂ ਹੋਣੇ।
ਤੇਰੇ ਨਹੀਂ ਤੇਰੀ ਲੈ।
ਹਾਂ ਹੈ।
ਸੂਟ ਦਵਾ ਕੇ, ਸੂਟ ਦਵਾ ਕੇ।
ਮੈਂ ਦੇਖੋ ਹੁਣ ਮੈਂ ਮਿੰਨਤਾਂ ਮੁੰਨਤਾਂ ਕਰਨੀਆਂ ਕਰਤੀਆਂ ਬੰਦ ਹੁਣ ਸਾਰੇ ਪਾਸੇ, ਹੁਣ ਹਥਿਆਰ ਚੱਕ ਲਿਆ ਕਰਨਾ ਬਸ ਆਪੇ।
ਐਵੇਂ ਤਾਂ ਗੱਲ।
ਮੇਰੀ ਗੱਲ ਸੁਣੋ, ਸਰਵਿਸ ਹੁੰਦੀ ਹੁੰਦੀ ਹੈ ਜਨਾਨੀ ਦੀ, ਤਾਂ ਉਹਨੂੰ ਦਵਾਓ 5-6 ਸੂਟ, ਠੀਕ ਹੈ, ਉਹਦੇ ਮਨਪਸੰਦ ਦੀ ਜੁੱਤੀਆਂ ਤੇ ਨਾਲ ਖਾਣੀਆਂ ਨਹੀਂ ਪਾਉਣ ਨੂੰ,
ਮੈਂ ਹਾਂ ਹਾਂ, ਖਾਣੀਆਂ ਇਹਦੀਆਂ। ਅੱਛਾ
ਮੈਂ
ਨਾਲ ਦਵਾਓ ਉਹਨੂੰ ਚੈਨ ਚੂਨ ਕੋਈ ਸੈੱਟ ਸੂਟ ਵਗੈਰਾ, ਠੀਕ ਹੈ।
ਅੱਛਾ,
ਫਿਰ ਉਹਨੂੰ ਖਿਲਾਓ ਪਿਲਾਓ, ਚੱਲ ਵੀ ਸ਼ਾਮ ਤੱਕ ਉਹ ਕੰਮ 4-5 ਹੱਥ ਤੇ ਨਹੀਂ ਲੋੜ ਦੀ ਗਾਲਾਂ ਨਿਕਲਦੀ ਉਹ ਕਰ।
ਅੱਛਾ, ਮੈਂ ਗੱਲ ਕੱਟਣ ਲੱਗਿਆ ਭੈਣੇ ਤੇਰੀ ਵੀ, ਹੁਣ ਸੁਣ ਲਾ। ਹਾਂ, ਤੂੰ ਹੁਣ 2 ਮਿੰਟ ਪਹਿਲਾਂ ਕਹਿੰਦੀ ਸੀ ਨਾ ਆਟਾ ਹੈ, ਨਾ ਤੇਲ ਹੈ, ਨਾ ਫਲਾਣਾ ਢਮਕਾਣਾ, ਸੂਟਾਂ ਜੋਗੇ ਪੈਸੇ ਹੋਣਗੇ। ਤੂੰ ਇਹ ਸੋਚ ਵੀ ਤੈਨੂੰ ਰੋਟੀ ਨਹੀਂ ਮਿਲੂ।
ਓਹੋ, ਮੇਰੀ ਗੱਲ ਇਹ ਹੈ, ਵੀਰ ਜੀ ਨੇ ਕਿਹਾ ਸਰਬਸ ਦਿਮਾਗ ਠੰਡੇ ਕਰਨਾ, ਮੈਂ ਉਹਦਾ ਜਵਾਬ ਦਿੱਤਾ ਵੀ ਧੀਮੀ ਧੀਮੀ ਦਾ ਦਿਮਾਗ ਐਂ ਠੰਡਾ ਹੋ
ਹਾਂ ਨਾ ਬਿਲਕੁਲ
ਸਰਵਿਸ
ਸਕਦਾ ਹੈ।
ਵੀ ਸੂਟਾਂ ਜੋਗੇ ਪੈਸੇ ਹੋਣਗੇ।
ਦੇਖੋ ਦੇਖੋ ਦੇਖੋ, ਗੱਲ ਸੁਣੋ, ਮੇਰੀ ਗੱਲ ਸੁਣੋ।
ਹੈਂ?
ਤਾਂ ਮੈਂ ਉਹਦੀ ਜਦੋਂ ਮੈਂ ਸਰਵਿਸ ਕਰੀ ਆ, ਪਾਣੀ ਦੀ ਬੋਤਲ ਭਰ ਲਈ, ਉਹਦੇ ਸਿਰ ਦੇ ਵਿੱਚ ਪਾਈ ਹੈ,
ਹਾਂਜੀ। ਹਾਂ, ਭਰ ਲਈ।
ਸਾਡੇ ਕਿੱਥੇ ਨੂੰ ਗਲੀ ਹੈ?
ਇਹ ਖੜਤਾ ਜਹਾ ਉਹਦੇ ਸਿਰ 'ਚ ਪਾਤੀ ਪਾਣੀ ਦੇ ਵਿੱਚ।
ਹੈਂ?
ਪਾਤੀ।
ਹੁਣ ਜਿਹੜੀਆਂ ਅੱਜ ਕੱਲ੍ਹ ਤੁਹਾਨੂੰ ਪਤਾ ਠੰਡਾਈਆਂ ਬਣਦੀਆਂ, ਠੰਡਾਈਆਂ ਬਣਦੀਆਂ ਨਾ, ਹਰ ਸ਼ਹਿਰ ਦੇ ਵਿੱਚ ਲੱਗੀਆਂ।
ਹੂੰ, ਸਰਦਾਈ।
ਉੱਥੇ ਮੈਂ ਦੋ ਤਿੰਨ ਬੋਤਲਾਂ ਭਰਾ ਕੇ ਲੈ ਕੇ ਉਹਨਾਂ ਨੂੰ ਪਿਲਾ ਦੇਣੀਆਂ, ਇਹਨਾਂ ਦਾ ਦਿਮਾਗ ਆਪੇ ਠੰਡਾ ਹੋ ਜਾਣਾ।
ਹਾਂ,
ਸਰ ਜੇਕਰ ਗੱਡੀ ਦਾ ਤੇਲ ਬਦਲ ਦਿੰਦੇ ਆ ਆਪਣੇ ਆਪਾਂ, ਸਰਵਿਸ ਸਰਵਿਸ ਕਰਾਉਂਦੇ ਮੋਟਰਸਾਈਕਲ ਦੀ, ਗੱਡੀ ਦੀ ਦਾ ਤੇਲ ਬਦਲਦੇ ਆ ਆਪਾਂ, ਪੁਰਾਣਾ ਤੇਲ ਨਿਕਲ ਜਾਂਦਾ, ਨਵਾਂ
ਠੰਡਾ ਬਸ। ਹਾਂ ਹਾਂ, ਬਿਲਕੁਲ ਬਦਲ ਦਿੰਦੇ ਆ,
ਅੱਛਾ,
ਪਾ ਦਿੰਦੇ ਉੱਪਰ ਤੇ। ਇੱਕ ਇਹਨਾਂ ਦਾ ਇਹਨਾਂ ਦੇ ਪਾ ਦੇਣੀ ਮੈਂ
ਪਾ ਦਿੰਦੇ ਆ।
ਬਸ ਮੈਂ ਤਾਂ ਕਿਹਾ ਕਿਤੇ
ਠੰਡਾ ਹੀ।
ਸਰਦਾਈ ਪਾ ਦੇਣੀ, ਦਿਮਾਗ ਠੰਡਾ ਹੋ ਜਾਣਾ ਇਹਨਾਂ ਦਾ।
ਸੂਟਾਂ ਦਵਾਉਣੇ ਆ, ਖੁਸ਼ ਕਰਨਾ।
ਹਾਂ,
ਮੈਂ ਤਾਂ ਉਹ ਸੋਚਿਆ ਤਾ,
ਕਿਆ
ਮੈਂ ਤਾਂ ਸੂਟਾਂ ਦੇ ਪਲਾਨ ਕਰ ਦਿੱਤੇ ਨਾ ਉੱਪਰ।
ਉਹ
ਇਹਦਾ ਸੂਟਾਂ ਵਾਲੇ ਠੰਡੇ ਹੋਣ ਵਾਲੇ ਪ੍ਰੋਗਰਾਮ ਨੇ। ਇਹ ਤੁਹਾਡੀਆਂ ਬੋਤਲਾਂ
ਤੈਨੂੰ ਲੱਗਦਾ
ਇੱਕ ਨਾ
ਬੋਤਲਾਂ
ਨਹੀਂ ਚੱਲਣੀ।
ਵੀਰ ਜੀ, ਇੱਕ ਨਾ ਮੈਂ ਵੀਡੀਓ ਦੇਖੀ ਆ ਟੀਵੀ 'ਚ, ਉਹ ਨਾ ਸਿਰ ਬਹੁਤ ਦੁਖਦਾ ਹੁੰਦਾ ਜਨਾਨੀ ਦਾ। ਉਹ ਕਹਿੰਦੀ ਵੀ ਮੇਰੀ MRI ਦੱਸੀ ਆ ਡਾਕਟਰ ਨੇ। ਉਹ ਕਹਿੰਦੀ MRI ਤੇ ਟੁੱਟ ਪੈਣੀ ਤੇ 8000 ਲੱਗਣਾ ਹੈ, ਤੂੰ ਮੈਨੂੰ 4000 ਦਾ ਸੂਟ ਦਵਾ ਦੇ।
ਵੀ ਮੈਂ ਆਪੇ ਸੈੱਟ ਹੋ ਜੂਗੀ। ਉਹ ਕੰਮ ਇਹ ਨਹੀਂ ਕਹਿਣਾ ਹੈ ਵੀ ਲੜਾਈ ਆਪੇ ਬੰਦ ਹੋ ਜੂਗੀ, ਸਾਨੂੰ 2000 ਦਾ ਜੂਸ ਦਵਾ ਲਿਓ।
ਔਖਾ ਹੈ ਭਾਈ,
ਨਹੀਂ, ਮੈंने ਦੇਖੀ ਹੈ, ਮੈਂ ਤਾਂ ਤੁਹਾਨੂੰ ਕਹਾਵਤ ਦੱਸੀ ਆ, ਇੰਨੇ ਮਹਿੰਗੇ ਤਾਂ ਅਸੀਂ ਵੀ ਨੀ ਲੈਂਦੀਆਂ।
ਇਹ ਤਾਂ ਗੱਲਾਂ ਠੀਕ ਨਹੀਂ ਤੁਹਾਡੇ ਵਾਸਤੇ ਹੈਗੀਆਂ।
ਨਹੀਂ ਬਾਈ ਗੱਲ।
ਤੁਸੀਂ ਸਮਝ ਕਰੋ, ਤੁਸੀਂ ਸਰਵਿਸ ਕਰਵਾਓ ਆਪਣੀ, ਸਾਡੀ ਲੋੜ ਨਹੀਂ ਹੈਗੀ ਸਰਵਿਸ ਦੀ।
ਹੂੰ।
ਵਿੱਕੀ ਦੀ ਯਾਰ ਮੇਰੀ ਸਰਵਿਸ ਦੀ ਲੋੜ ਹੈਗੀ ਤੁਹਾਨੂੰ।
ਅਸੀਂ ਤਾਂ ਇੰਜਣ ਕਰਾਉਣਾ, ਸਰਵਿਸ ਕਿਹਨੇ ਕਰਾਉਣੀ ਹੈ?
ਇਹਦੀ ਲੋੜ ਆ ਸਰਬਤ ਦੀ, ਵਿੱਕੀ ਦੀ ਤਾਂ ਹੋ ਜਾਂਦੀ ਰੋਜ਼।
ਇੰਜਣ।
ਕਿਹਦਾ ਇੰਜਣ ਕਰਾਉਣਾ?
ਹਾਏ ਹਾਏ,
ਇੰਜਣ ਹੁੰਦਾ, ਸਾਰੇ ਕਰਦੇ ਇੰਜਣ।
ਇਹ ਲੱਗੀ।
ਲੈ ਹੈ ਨਹੀਂ ਵੀ ਕਹਾਵਤ ਇੱਕ ਵੀ ਪ੍ਰਾਹੁਣੇ ਤੇਰਾ ਇੰਜਣ ਕਰਾਉਣਾ।
ਮੈਂ ਕਿਹਾ ਮੈਂ ਹੁਣ ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਪਤਾ ਨਹੀਂ ਇਹਨੇ ਜੀਜਾ ਕਟਾ ਦੇਣਾ ਸਾਲੇ ਤੇ, ਪਤਾ ਨਹੀਂ ਸਾਲੇ ਤੇ ਜੀਜਾ ਕਟਾ ਦੇਣਾ, ਜੀਜੇ ਨੇ ਪਤਾ ਨਹੀਂ ਸਾਲਾ ਕੁੱਟ ਦੇਣਾ। ਇਹ ਰਿਸ਼ਤੇਦਾਰੀ ਵਿਗਾੜਨ ਪਰ ਖੜੀ ਹੈ, ਸਵਾਰਨ ਪਰ ਨਹੀਂ ਖੜੀ। ਇਹ ਘੜੀ ਘੜੀ ਜਿਹੜੀ ਜਦੇ ਕਹਿ ਦਿੰਦੀ ਹੈ ਇੰਜਣ ਕਰਨਾ, ਇੰਜਣ ਕਰਨਾ, ਇੰਜਣ ਕਰਨਾ।
ਨਹੀਂ, ਮੈਂ ਤਾਂ ਨਾ ਵੀ ਇੱਕ ਸਟੋਰੀ ਸੁਣੀ, ਉਹ ਕਹਿੰਦੇ ਵੀ
ਹਾਂ ਹਾਂ
ਜਾਣਾ।
ਮੇਰੇ ਆਇਆ ਤਾਂ ਭਾਈ ਦਾ ਫੋਨ ਇਹ ਵੀ ਪ੍ਰਾਹੁਣੇ ਦਾ ਨਾ ਇੰਜਣ ਕਰਨਾ ਪੈਣਾ।
ਹਾਂ ਹਾਂ,
ਮੈਂ ਕਿਹਾ ਵੀ ਠੀਕ ਆ, ਫਿਰ ਤੁਹਾਨੂੰ ਪੁੱਛ ਲੂੰਗੀ। ਮੈਂ ਕਿਹਾ ਚਲੋ ਵੀ ਇੰਜਣ ਕਿਆ ਹੁੰਦਾ ਹੈ।
ਇੰਜਣ ਹੁਣ ਮੈਨੂੰ ਕਿਆ ਪਤਾ ਕਿਆ ਹੁੰਦਾ ਇੰਜਣ।
ਉਹ ਮੈਂ ਗੱਲ ਕਰਦਾ, ਇੱਕ ਨਾ ਪੰਜਾਬੀ ਦਾ ਬਾਹਰ ਵਿਆਹ ਹੋਇਆ ਹੋਇਆ,
ਹਾਂ
ਹਾਂ
ਹਾਂ,
ਉਹਨੇ ਨਾ ਵਿਆਹ ਜਿਹੜਾ ਕਰਾਇਆ ਹੁੰਦਾ, ਬਾਹਰਲੀ ਕੁੜੀ ਹੁੰਦੀ ਆ।
ਹੂੰ
ਉਹਨੂੰ ਕਹਿੰਦੀ ਆ, ਕਹਿੰਦੀ ਵੀ ਜਦੋਂ ਆਪਾਂ ਛੁੱਟੀ ਜਾਉਂਗੇ ਪੰਜਾਬ, ਤੁਸੀਂ ਮੈਨੂੰ ਕਹਿ ਦੋ, ਮੈਂ ਤੁਹਾਨੂੰ ਗੁਰਦਾਸਪੁਰ ਵੀ ਘੁਮਾਊਂਗਾ, ਅੰਮ੍ਰਿਤਸਰ ਸਾਰੇ ਪਾਸੇ ਘੁਮਾਊਂਗਾ।
ਹਾਂ ਹਾਂ
ਹੂੰ,
ਕਹਿੰਦਾ ਹਾਂ ਮੈਂ ਤੈਨੂੰ ਕਹਿੰਦਾ। ਕਹਿੰਦਾ ਮੇਰੀ ਇੱਕ ਸਹੇਲੀ ਨੇ ਕਿਹਾ ਵੀ ਤੈਨੂੰ ਢੱਠੇ ਖੂਹ 'ਚ ਘੁਮਾ ਕੇ ਲੈ ਕੇ ਗਈ ਜਾਊਗਾ ਤੇਰਾ ਘਰ ਵਾਲਾ।
ਨਾ
ਹਾਂ
ਕਹਿੰਦੀ ਮੈਂ ਗੂਗਲ ਤੇ ਸਰਚ ਮਾਰਿਆ ਵੀ ਢੱਠੇ ਖੂਹ ਮੈਨੂੰ ਨਹੀਂ ਮਿਲਿਆ, ਵੀ ਤੂੰ ਮੈਨੂੰ ਝੂਠ ਕਾਹਤੇ ਬੋਲਿਆ ਮੈਨੂੰ ਇੱਥੇ ਘੁਮਾ ਕੇ ਲੈ ਕੇ ਜਾਓ।
ਹਾਂ,
ਮੈਂ ਤਾਂ ਢੱਠਾ ਖੂਹੇ ਦੇਖਣਾ, ਉਹਨੇ ਤਾਂ ਦੂਏ ਪਾਸੇ ਨੂੰ ਗੱਲ ਮਾਰੀ ਹੋਣੀ, ਮਿਹਣਾ ਮਾਰਿਆ ਹੋਣਾ ਵੀ ਤੈਨੂੰ ਢੱਠੇ ਖੂਹ ਚ ਘੁਮਾਉਣਾ ਉਹਨੇ, ਗੱਲਾਂ ਹੀ ਆ ਉਹਦੀਆਂ।
ਹਾਂ,
ਉਹ ਕਹਿੰਦਾ ਹਾਂ, ਕਹਿੰਦੀ ਤੂੰ ਮੈਨੂੰ ਦੱਸਿਆ ਕਿਉਂ ਨਹੀਂ? ਉਹ ਕਹਿੰਦਾ ਤੂੰ ਆਏਂ ਕਹਿੰਦੀ ਮੇਰੀ ਮੰਮੀ ਨੂੰ ਪੁੱਛੀ ਢੱਠਾ ਖੂਹ ਕਿਆ।
ਇਹ ਵੈਸੇ ਨਾ ਗੋਰੀਆਂ ਨੂੰ ਪਤਾ ਨਹੀਂ ਨਾ, ਗੋਰੀਆਂ ਨੂੰ ਏਸੀ ਸਿਖਾਉਣ ਵਾਸਤੇ ਸਿਖਲਾਈ ਦਿੰਦੇ ਆ।
ਔਖਾ ਹੀ ਹੈ, ਔਖਾ ਹੀ ਹੈ।
ਹਾਂ
ਸਾਡੀ ਪੀੜ੍ਹੀ ਦੇਖ ਕੇ ਕਰਨ ਗੋਰੀਆਂ
ਜਾਣੀ ਗੱਲ ਆ ਵੀ ਅੱਧੇ ਦਿਮਾਗ ਤੇ ਡਬਲ ਦਿਮਾਗ ਵਾਲੇ ਦਾ ਬਹੁਤ ਫਰਕ ਹੈਗਾ।
ਹਾਂ,
ਫਰਕ ਪੈ ਜਾਂਦਾ ਜੀ।
ਅੱਧਾ ਦਿਮਾਗ। ਓਹੋ, ਗੱਲ ਫੇਰ ਤੁਸੀਂ ਮੇਰੀ ਫੇਰ ਮੈਨੂੰ ਪਹਿਲਾਂ ਬੋਲ
ਨਹੀਂ, ਇੱਕ ਸੋਚਣਾ ਦਿਮਾਗ ਰਾਹੀਂ, ਇੱਕ ਸੋਚਣਾ ਗੁੱਤ,
ਫਰਕ ਹੁੰਦਾ।
ਗੋਤਨ।
ਫਰਕ ਹੈ।
ਬੰਦੇ ਗਿੱਟਿਆਂ ਨਾਲ ਸੋਚਦੇ ਆ, ਗਿੱਟਿਆਂ ਚ ਹੁੰਦੀਆਂ ਨਾ।
ਸਹੀ
ਹਾਂ, ਜਿਹੜਾ ਗੁੱਤ ਗੁੱਤ ਕਰੀ ਜਾਂਦਾ, ਗਿੱਟਿਆਂ ਚ ਹੁੰਦੀ ਆ ਅਕਲ।
ਮੈਨੂੰ ਲੱਗਦਾ ਤੈਨੂੰ ਆਪਣੀ ਭੈਣ ਦੇ ਇੰਜਣ ਕਰਨਾ ਪੈਣਾ, ਜਿਹੜੇ ਹਾਲਾਤ ਲੱਗਦੇ ਆ ਤੈਨੂੰ।
ਮੈਂ ਤੇ
ਤੇਰੇ ਨਾਲ ਲੜ ਰਹੇ ਫਿਰੀ ਜਾਂਦੀ ਉਹ। ਤੂੰ ਜਦ ਤੱਕ ਹੁਣ ਗੁੱਤ 'ਚ ਗੱਲ ਕਰੀ ਵੀ ਗੁੱਤ 'ਚ ਅਕਲ ਹੁੰਦੀ ਆ। ਹੈਂ, ਹੁਣ ਭਾਈ ਤੈਨੂੰ ਗਿੱਟਿਆਂ 'ਚ ਦੱਸ ਦੀ, ਤੇਰੇ ਗਿੱਟਿਆਂ 'ਚ ਅਕਲ ਆ, ਹੁਣ ਉਹ ਦੱਸ।
ਬੰਦਿਆਂ ਦੇ ਹੁੰਦੀ ਆ ਉਹ
ਹੁਣ ਸਾਡੇ ਤਾਂ ਸਿੱਧਾ, ਸਾਡੇ ਤਾਂ ਉਰੀ ਆ ਜੀ ਅਕਲ ਦਿਮਾਗ ਦੇ ਵਿੱਚ, ਇੱਥੇ ਇੱਥੇ ਸਾਰਾ ਕੁਛ ਕਪਾਟ
ਇੱਥੇ ਹੀ ਆ।
ਐ ਏਰੀਏ ਚ
ਹਾਂ
ਨਾ।
ਉਹ ਸਾਨੂੰ
ਵੀ।
ਸਾਡਾ ਵੀ ਤਾਂ ਇਹਦੇ ਵਿੱਚ ਰੱਬ ਨੇ ਕਿਹੜਾ ਕਿੱਥੇ ਲਾਤੀ ਲੈਟਰ।
ਹਾਂ, ਹੁਣ ਤੇਰਾ ਭਾਈ ਤੈਨੂੰ ਕਹੀ ਜਾਂਦਾ ਗੁੱਤ 'ਚ, ਤੂੰ ਉਹਨੂੰ ਕਹੀ ਜਾਂਦੀ ਗਿੱਟਿਆਂ 'ਚ ਵੀ ਹੁਣ।
ਮੈਂ ਤਾਂ ਸੁਣਿਆ
ਹਾਂ,
ਮੈਂ ਕਿਹਾ ਹਜ਼ਾਰ ਨਾ ਉਹਨਾਂ ਦਾ ਮੇਰਾ ਇੰਜਣ ਹੋ ਗਿਆ
ਇਹ ਕੁਝ ਨਹੀਂ ਪਤਾ ਲੱਗਦਾ ਹੈਗਾ ਸਮਝ।
ਨਾ ਤੂੰ ਇੱਥੇ ਮੂਰਤੀ ਬਣਾਈ ਸੀ ਚ ਜੜੀ ਹੋਈਆਂ ਸੀ।
ਮੈਨੂੰ ਸਮਝ ਨਹੀਂ ਆਉਂਦੀ ਮੈਂ ਕਿਆ ਕਹਾਂ, ਇੱਧਰ ਦੇਖੀ ਜਾਂਦੀ, ਇੱਧਰ ਦੇਖੀ ਜਾਂਦੀ।
ਮੈਂ ਉਹੀ ਤਾਂ ਦੇਖਦੀ ਵੀ ਤੇਰਾ ਇਹ ਚਿਹਰਾ ਇੰਜਣੇ ਆਉਣੇ ਵਾਲਾ।
ਆਪਾਂ ਦੇ
ਮੈਨੂੰ ਹੁਣ ਸਮਝ ਨਹੀਂ ਲੱਗਦੀ ਮੈਂ ਕਿਆ ਕਹਾਂ, ਮੈਂ ਪਤਾ ਲੱਗ ਨਹੀਂ, ਗੱਲ ਦਾ ਪਤਾ ਨਹੀਂ ਲੱਗਦਾ।
ਵੀ ਮੈਂ ਆਪਣੇ ਭਾਈ ਦੀ ਸਰਵਿਸ ਕਰਾ ਦੂੰਗਾ।
ਮੈਂ ਕਿਹਾ ਤੁਸੀਂ ਇਹ ਬੁਲਾਇਆ ਇਹ ਹੈ,
ਹਾਂ, ਆਇਆ
ਬੋਲੋ।
ਮੈਂ ਬੁਲਾਇਆ
ਅੱਛਾ, ਮੈਂ ਮਰ ਜਾ, ਜੋੜੀ ਰੁੱਸ ਗਈ।
ਹਾਂ ਤੇ
ਇਹ ਮੈਂ ਨਹੀਂ ਬੁਲਾਇਆ ਹੈਗਾ ਇਹ।
ਇਹ ਨੀ ਜੋੜੀ
ਤੂੰ ਆਪਣੇ ਆਪ ਆਇਆ,
ਇਹ ਤਾਂ ਵੀ ਮੂੰਹ ਚੱਕ ਕੇ ਆ ਜਾਂਦਾ, ਇਹ ਤਾਂ ਵੀ ਮੂੰਹ ਚੱਕ ਕੇ ਆ ਜਾਂਦਾ।
ਸੀ।
ਤੂੰ ਆਪਣੇ ਆਪ ਆਇਆ।
ਨਾ, ਮੈਂ ਵੀ ਤੈਨੂੰ ਫੋਨ ਨਹੀਂ ਕਰਿਆ।
ਹਾਂ ਬਾਈ, ਮੈਂ ਵੀਡੀਓ ਦੇਖ ਕੇ ਵੀ ਆਇਆ।
ਉਹ ਕਾਨੂੰਨ ਆਇਆ ਤਾਂ ਵੀਡੀਓ ਦੇਖ ਕੇ ਆਇਆ ਵੀ ਕੁਰਸੀ ਤੇ ਗਿਰਿਆ ਅਸਲ ਵਿੱਚ।
ਬੀਬੀ ਨੂੰ ਕਰਿਆ ਤਾ। ਬੀਬੀ।
ਅਸਲੀ ਗੱਲ ਇਹੀ ਸੀ ਵੀ ਡੇਲੀ ਤੁਹਾਡਾ ਕਲੇਸ਼ ਹੁੰਦਾ, ਕਿਸੇ ਨਾ ਕਿਸੇ ਦਿਨ ਕਲੇਸ਼ ਦੇ ਵਿੱਚ ਤੁਹਾਡਾ ਚੱਕਰ ਮਹਿੰਗਾ ਨਾ ਪੈ ਜਾਵੇ।
ਵੀ ਨਾਲੇ ਜੀਜੇ ਦੀ ਖਬਰ ਲੈ ਕੇ ਆਵਾਂ, ਨਾਲੇ ਇਹਨਾਂ ਕਾਂਟੋ ਕੋਲੇ ਜੇ ਨਿਬੇੜ ਕੇ ਆਵਾਂ।
ਹਾਂ, ਵੀ ਮਹਿੰਗਾ ਨਾ ਪੈ ਜਾਵੇ ਚੱਕਰ।
ਪਰ ਮੈਨੂੰ ਕਹ ਐਂ ਲੱਗਦਾ ਜਿਹੜੇ ਹਿਸਾਬ ਨਾਲ ਤੁਹਾਡੀਆਂ ਗੱਲਾਂ ਸੁਣਦਾ ਵੀ ਤੁਹਾਡੇ ਕਾਂਟੋ ਕੋਲੇ ਚ ਮੈਂ ਵੀ ਫਸ ਜਾਣਾ ਮੈਨੂੰ ਲੱਗਦਾ।
ਕਿਹਨੂੰ ਮਾੜਾ ਕਹੂੰ, ਕਿਹਨੂੰ ਚੰਗਾ ਕਹੂੰਗਾ, ਪੰਗਾ ਖੜਾ ਹੋ ਗਿਆ ਹੁਣ ਦਾ।
ਹਾਂ
ਇਹ ਗੇਮ ਉਲਝੀ ਪਈ ਹੈ ਜੀ।
ਹਾਂ
ਇਹ ਬਾਈ ਜੀ, ਤੁਹਾਡੇ ਨਾਲ ਦੀਦੀ ਰੁੱਸੀ ਹੋਈ ਹੈ।
ਹਾਂ, ਸਰਵਿਸ ਹੋਈ ਤੇਰੀ?
ਤੇਰੀ ਹੋਈ ਸਾਨੂੰ
ਐ ਕਹਿਣਾ ਤਾਂ ਇਹ ਇੰਜਣ ਮੇਰਾ।
ਹੁਣ ਦੱਸੋ ਬਈ, ਬਈ ਦੱਸੋ ਕਿਹਦੀ ਸਰਵਿਸ ਹੋਈ ਵੀ ਲੱਗਦੀ, ਤੁਸੀਂ ਸਾਰੇ ਜਿਹੜੇ ਦੱਸੋ।
ਨਹੀਂ, ਇਹਨੇ ਮੇਰੇ ਭਾਈ ਤੋਂ ਸਰਵਿਸ ਕਰਾਉਣੀ ਆਪਣੀ।
ਹਾਂ ਹਾਂ,
ਹੋਰ ਮਾੜਾ ਜਿਹਾ ਪਿੱਛੇ ਤੇ ਇਹਨੂੰ ਬਟਨ ਦੇ।
ਨਹੀਂ, ਗੱਲ ਸੁਣੋ ਮੇਰੀ, ਹਾਸੀ ਮਜ਼ਾਕ ਚੱਲਦਾ ਹੀ ਸਾਡਾ, ਪਰ ਨਹੀਂ ਏਦਾਂ ਦੀ ਕਦੇ ਨੌਬਤ ਆਵੇ ਨਾ, ਨਾ ਆਪਾਂ ਕਰ ਸਕਦੇ ਆ ਵੀ ਮਾੜੇ ਮੋਟੇ ਕਿਹਦੇ ਘਰ ਚ ਲੜਾਈਆਂ ਹੁੰਦੀਆਂ, ਸਭ ਦੀ ਹੁੰਦੀਆਂ, ਪਰ ਡੇਲੀ ਤੁਹਾਡੇ ਜਿਹੜੇ 10 ਦਿਨ ਰੋਜ਼ ਕਲੇਸ਼ ਚੱਲਦੇ, ਮੈਂ ਤਾਂ ਆਹ ਪੁੱਛਣ ਆਇਆ
ਬਾਈ ਨਾ ਆ ਝੋਟਾ ਦੇ ਇੰਜਣ ਮਾਰ।
ਵਧੀਆ ਹੋਈ ਜਾਣ ਦੇ, ਤੂੰ ਨਾ ਵਿੱਚ ਫਸ, ਹੋਈ ਜਾਣ ਦੇ।
ਚੱਕਰ ਕਿਆ ਹੈ ਬਾਈ? ਕੱਲ ਨੂੰ ਬੜੀ ਗੱਲ ਹੋ ਗਈ, ਫਿਰ ਵੀ ਤਾਂ ਅਸੀਂ ਆਉਣਾ
ਆਉਣਾ ਪੈਣਾ ਫਿਰ ਹੁਣ
ਕਾਹਤੇ
ਲੈ।
ਜਦ ਐਡਾ ਕਲੇਸ਼ ਹੀ ਵੱਧਣ ਬਗੈਰ ਮਤਲਬ ਤੇ।
ਨਹੀਂ,
ਹੁਣ ਤਾਂ ਸਰਵ ਹੋਣੀ ਆ, ਕੱਲ ਨੂੰ ਰਿੰਗ ਵੀ ਪੈ ਸਕਦੇ ਆ।
ਹੁਣ ਤੇ ਤਿੰਨ ਚਾਰ ਕਮੈਂਟ ਲਿਖ। ਹੁਣ ਸੁਣੋ, ਇਹ ਵੀਡੀਓ ਦੇ ਉੱਪਰ ਕਮੈਂਟ ਆਉਣੇ ਵੀ ਸੁੱਖੋ ਤੁਹਾਡੇ ਵੱਲ ਅਸੀਂ ਫਲਾਣਾ ਢਿਮਕਾ, ਤੈਨੂੰ ਇੱਕ ਅੱਧੀ ਨੇ ਪੰਪ ਦੇ ਦੇਣਾ, ਮੈਂ ਲੱਖ ਰੁਪਏ ਤੈਨੂੰ ਭੇਜਦੀ ਆ ਚੱਕ ਕੇ। ਉਹੀ ਕਿਆ ਕਹਿੰਦੇ ਨੇ, ਪੈਂਟੀ ਪਹਿਲਾਂ ਤੋਂ ਵੀ ਕੇਸ ਬਾਰੇ ਹੈ ਸਹੀ ਹੈ।
ਡੋਮੈਸਟਿਕ ਵਾਇਲੈਂਸ। ਮੈਂ ਆਪਣੇ ਪਤੀ ਤੇ ਅਤਿਆਚਾਰ ਦਾ ਕੇਸ ਕਰ ਰਹੀ ਹਾਂ।
ਹਾਂ, ਫਿਰ ਇਹਨਾਂ ਨੂੰ ਕਿਸੇ ਨਾ ਕਿਸੇ ਨੇ ਪੈਸੇ ਭੇਜ ਦੇਣੇ ਆ ਸਾਡਾ।
ਖਰਚਣੇ ਦਾ ਬਦਲਾ ਨਹੀਂ ਲਿਆ ਮੈਂ ਹਜਾ। ਯਾਦ ਆ ਗਿਆ ਮੇਰੇ ਦੁੱਖ ਦੇ ਰੱਖ, ਮੇਰੀ ਬਾਂਹ ਵੀ ਫੂਕ ਤੇ ਆ।
ਦੇਖ ਲੈ, ਤੇਰੀ ਭੈਣ ਪਰ ਇੰਨਾ ਅਤਿਆਚਾਰ ਹੁੰਦਾ ਸਾਲਿਆ।
ਐ ਤੇਰਾ ਤੈਨੂੰ ਚੁੱਪ ਕਰ ਦਿੰਦਾ ਹੈ।
ਮੇਰੀ ਗੱਲ ਤਾਂ ਸੁਣ ਲੈ ਬਾਈ, ਰਾਵਣ ਕਾਤੇ ਹਾਰ ਗਿਆ ਤਾਂ ਪਤਾ ਤੁਹਾਨੂੰ?
ਹਾਂ ਕਾਤੇ?
ਉਹਦਾ ਭਾਈ ਬਰਖਲਾਫ ਹੋ ਗਿਆ ਤਾ।
ਹਾਂ
ਹਾਂ
ਰਾਮ ਕਾਤੇ ਜਿੱਤ ਗਿਆ? ਉਹਦਾ ਭਾਈ ਦੇ ਨਾਲ।
ਹਾਂ,
ਮੈਂ ਕਿੱਥੇ ਗੱਲ, ਮੇਰਾ ਭਾਈ ਬਰਖਲਾਫ,
ਮੇਰਾ ਭਾਈ ਮੇਰਾ ਬਾਹਰ ਚਲ ਗਿਆ ਕਿਆ?
ਮੇਰਾ ਭਾਈ ਤਾਂ ਬਾਹਰ ਹੈ, ਮੈਂ ਤੁਹਾਡੀਆਂ ਗੱਲਾਂ ਚ ਨਹੀਂ ਆ ਸਕਦਾ ਕਿ
ਹਾਂ
ਮੈਂ ਤਾਂ ਕਟਾਈ ਉਹ ਪਾਉਂਗਾ।
ਮੇਰਾ ਭਾਈ ਬਾਹਰ ਚਲੇ ਗਿਆ।
ਕੋਈ ਨਹੀਂ ਭੈਣੇ, ਜਿੱਦਣ ਬਾਈ ਆਊਗਾ ਨਾ
ਫੌਜ ਨਾਲ ਲੈ ਕੇ ਆਊਂਗਾ, ਟੈਨਸ਼ਨ ਨਾ ਲਓ ਤੁਸੀਂ, ਆਪਣੀ ਜੰਗ ਜਾਰੀ ਰੱਖੋ ਤੁਸੀਂ।
ਆਊਗਾ, ਮੈਂ ਦੇਖਿਆ।
ਕਿਆ
ਵੀਰੇ ਕੋਈ ਨਾ, ਮੈਂ ਤਾਂ ਆਪ ਇੰਜਣ ਕਰ ਲੂੰ।
ਲਾ ਕਰਾਵਾਂ ਇੰਜਣ ਖੋਲਾਂ ਕਰਦਾ ਇੰਜਣ।
ਇਹਨੇ ਤਾਂ ਆਪੇ ਕਰਨਾ।
ਹਾਂ ਹਾਂ
ਇਹ ਵੀ ਜਿਆਦਾ ਨਹੀਂ ਇੰਜਣ ਹੁੰਦਾ ਤਾਂ ਸਾਹ ਨਹੀਂ ਆਉਂਦਾ।
ਹਾਂ
ਤੇ ਮੇਰੀ ਗੱਲ
ਆ ਦੇ ਬਸ ਚੱਪ ਨਾਟੇ ਖੁੱਲਣ ਲੱਗਿਆ ਹਲੇ।
ਹਟ।
ਉਹ ਲਾਓ ਡਿਊਟੀ, ਚਾਹ ਦੀ ਲਾਓ ਡਿਊਟੀ ਕਿਸੇ ਨੂੰ ਯਾਰ, ਚਾਹ ਤਾਂ ਬਣਾਓ।
ਨਹੀਂ ਆਦਾ ਨਾਟੇ ਖੁੱਲਣ ਲੱਗਿਆ ਬੜਾ ਆ ਤਾਂ ਪੂਰਾ ਇੰਜਣ ਨਹੀਂ ਖੁੱਲਿਆ।
ਵਾਹਿਗੁਰੂ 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 ਵਾਹਿਗੁਰੂ। ਉਂਗਲ 50 ਬਾਗ ਪਾਸੇ ਲੈ ਲਿਆ ਯਾਰ ਦਾ ਵੀਡੀਓ ਚ।
ਮੈਂ ਪੱਕੀ ਗੱਲ ਆ,
ਐ ਤੇ ਰੋਣ ਲੱਗਿਆ ਤਾਂ।
ਹਾਂ, ਮੈਂ ਕਹਿੰਦਾ
ਕਹਿੰਦਾ ਮੈਨੂੰ ਮਾਰਦੀ ਆ ਬਹੁਤ।
ਮੈਂ ਦੱਸਦੀ ਆ ਇਹਦੀ ਵੀ ਵਜ੍ਹਾ।
ਹਾਂ,
ਜੱਦੇ ਆਪਾਂ ਬੈਠੇ ਆ ਬੈੱਡ ਤੇ, ਲੈਪਟਾਪ ਤੇ ਨਾਟਕ ਤੇ ਨਾਟਕ, ਦੁਪਹਿਰਾਂ ਤਾਂ ਸਾਰਾ ਦਿਨ ਲੰਘਾਤਾ।
ਨਾਟਕਾਂ ਪਰ। ਹਾਂ,
ਹਾਂ, 3 ਵੱਜ ਗਏ, ਹੁਣ ਕੰਮ ਦਾ ਟਾਈਮ, ਹੁਣ ਤੁਹਾਨੂੰ ਨੀਂਦ ਆਉਂਦੀ।
ਹੁਣ ਕੰਮ ਦਾ ਟਾਈਮ ਹੈ ਡੰਗਰ ਬੱਚੇ ਦਾ।
ਯਾਰ
ਪਤਾ ਕਿਆ ਗੱਲ ਦੇਖ ਕੇ ਜਦ ਬੰਦੇ ਨੂੰ ਗੱਲ ਇੱਕ ਮੈਂ ਭੁਲੇਖੇ ਦੀ ਗੱਲ ਦੱਸਦਾ, ਇਹ ਗੱਲ ਹੋਣੀ ਆ ਜੀ, ਮੈਂ ਕਹਿੰਦਾ ਵੀ 90-90 ਦੇ ਲਗਭਗ ਦੀ ਗੱਲ ਹੋਣੀ ਆ। ਸਾਡੇ ਘਰ ਪੁਰਾਣੇ ਘਰ 'ਚ ਇੱਕ ਫਰਿੱਜ ਹੁੰਦਾ ਤਾ ਜੀ, ਉਹਦੀ ਸੁੱਚ ਹੋ ਗਈ ਸੀ ਖਰਾਬ, ਲਾਈਟ ਜਿਹੜੀ ਅੰਦਰ ਬਲਦੀ ਯਾਰ ਖੁੱਲ੍ਹਦੀ ਹੁੰਦੀ ਹੈ ਜੀ, ਉਹ ਟਾਕੀ ਖੋਲ੍ਹਦੇ ਆਪਾਂ, ਦਰਵਾਜ਼ਾ ਖੋਲ੍ਹਦਾ ਤਾਂ ਲਾਈਟ ਬਲ ਜਾਂਦੀ ਹੈ ਜੀ।
ਹਾਂ, ਦੇਖੀ ਕਿਹੜੇ ਕਲਰ ਦਾ ਫਰਿੱਜ ਭਲਾ ਉਹ
ਜੇ ਆਪਾਂ ਉਹਦਾ ਫਰਿੱਜ ਦਾ ਦਰਵਾਜ਼ਾ ਲਾਉ ਵੀ ਉਹ ਦਰਵਾਜ਼ਾ ਆਪਾਂ ਲਾ ਦਿੰਦੇ ਤਾਂ ਲਾਈਟ ਹੋ ਜਾਂਦੀ ਹੈ ਬੰਦ।
ਰੈੱਡ ਕਲਰ ਦਾ। ਅੱਛਾ।
ਕੁਦਰਤੀ ਮੀਂਹ ਪਿਆ ਵਾ ਤੇ ਸੁੱਚ ਹੋ ਗਈ ਖਰਾਬ, ਉਹਦੀ ਸੁੱਚ ਮਿਸਤਰੀ ਖੋਲ੍ਹ ਕੇ ਉਹਨੂੰ ਰੱਖ ਗਿਆ ਇੱਦਾਂ ਹੀ, ਮਤਲਬ ਆਪਣੇ ਇਹਨਾਂ ਨੂੰ ਪਤਾ ਤਾਂ ਮੈਨੂੰ ਪਤਾ ਨਹੀਂ ਤਾਂ ਘਰ 'ਚ ਵੀ ਫਰਿੱਜ ਬੰਦ ਕਰਿਆ ਹੋਇਆ। ਮੈਂ ਉਹਦੀ ਸੁੱਚ ਲਾਈ, ਮੈਂ ਪਹਿਲਾਂ ਤਾਂ ਪਾਣੀ ਕੱਢਣ ਲੱਗਿਆ ਆ ਕੇ, ਹੈਂ ਮੈਂ ਸਾਲਾ ਫਰਿੱਜ ਤਾਂ ਬੰਦ ਪਿਆ। ਮੈਂ ਸੁੱਚ ਲਾਤੀ, ਸੁੱਚ ਲਾ ਕੇ ਮੈਂ 15 ਮਿੰਟ ਤੱਕ ਪਾਣੀ ਠੰਡਾ ਹੋ ਜਾਊਗਾ। ਮੈਂ ਰਸੋਈ 'ਚ ਨੂੰ ਗਿਆ, ਬਾਈ ਯਾਰ ਭਾਬੀ ਜਿੱਥੇ ਬੈਠੇ, ਬਲਜਿੰਦਰ ਵੀ ਬੈਠੀ ਜਾਂ ਬਲਜਿੰਦਰ ਵੀ ਅਨਮੈਰਿਡ ਸੀ। ਇਹਨਾਂ ਨੇ ਕਿਹਾ ਵੀ ਫਰਿੱਜ ਨਾ ਲਾਈ, ਵੀ ਫਰਿੱਜ ਕਰੰਟ ਮਾਰਦਾ। ਚੱਲ ਮੈਂ ਇਹਨਾਂ ਕੋਲ 5 ਕੁ ਮਿੰਟ ਬੈਠਿਆ, ਉੱਥੇ ਤੇ ਉੱਠਿਆ, ਮੈਂ ਜਾ ਕੇ ਫਰਿੱਜ ਨੂੰ ਸਾਲਾ ਨੂੰ ਸਿੱਧਾ ਹੀ ਹੱਥ ਪਾ ਲਿਆ ਜਾ ਕੇ। ਫਰਿੱਜ ਚੱਲਦਾ ਤਾਂ ਕਰੰਟ ਲੱਗ, ਮੇਰੇ ਕਰੰਟ ਲੱਗਿਆ, ਜਾਂ ਮੈਂ ਗਿਰਨ ਲੱਗਿਆ, ਉਹਦਾ ਦਰਵਾਜ਼ਾ ਖੁੱਲਿਆ, ਫਰਿੱਜ ਸਾਰੀ ਪੁੱਠਾ ਹੈ। ਪਹਿਲਾਂ ਤਾਂ ਬਾਈ ਨੇ ਮੇਰੇ 3-4 ਥੱਪੜ ਧਰੇ, ਕਰੰਟ ਵਾਲਾ ਝਟਕਾ ਜਿਹਾ ਤਾਰਤਾ ਮੇਰਾ ਜਦੇ,
ਨਹੀਂ
ਉਹ ਝਟਕਾ ਜਿਹਾ ਮੇਰਾ ਜਦੇ ਉਤਰ ਗਿਆ ਕਰੰਟ ਵਾਲਾ, ਮੈਨੂੰ ਤਾਂ ਸੁੱਧ ਬੁੱਧ ਜੀ ਜਦੇ ਆ ਗਈ ਵੀ ਆਹ ਹੋ ਕਿਆ ਗਿਆ। ਚੱਲ ਹੁਣ ਮਾਂ ਸੀ ਵੀ ਵੀਡੀਓ ਦੇਖ ਕੇ ਆਇਆ ਤਾਂ ਪਤੰਦਰ ਵੀ ਜੀਜਾ ਕੁਰਸੀ ਪਰ ਤੇ ਗਿਰ ਗਿਆ, ਆਉਂਦਾ ਹੀ ਇਹ ਵੀ ਭੁੱਲ ਗਿਆ, ਇਹਨੇ ਵੀ ਆ ਕੁਰਸੀ ਨਾਲ ਪੰਗਾ ਲੈ ਲਿਆ, ਆਉਂਦਾ ਹੀ ਸਿੱਧੇ ਕੁਰਸੀ ਪਰ ਬੈਠੇ ਆ ਗਏ।
ਉੱਚਾ ਗਿਰ ਗਿਆ। ਹਾਂ, ਗਿਰ ਗਿਆ ਤਾਂ
ਮੈਂ ਕਰਦੇ ਉਹ ਮੈਂ ਕਿਹਾ ਭਾਈ ਤੂੰ ਮੈਨੂੰ ਤਾਂ ਦੱਸ ਦਿੰਦੀ ਵੀ ਟੁੱਟੀ ਕਿ ਤੇ ਵੀਡੀਓ ਨਹੀਂ ਦੇਖੀ ਤਾਂ ਵੀਡੀਓ।
ਵੀ ਠੀਕ ਕਰੀ ਨਹੀਂ ਹੈਗੀ। ਇਹਨੂੰ ਆਏ ਲੱਗਿਆ ਵੀ ਆਪਾਂ ਨੇ ਖੋਲ ਲਈ ਸੀ ਨਾ ਸਾਰੀ ਦੀ ਸਾਰੀ ਵਿੱਚ, ਇਹਦੇ ਵਿੱਚ ਇਹਨੂੰ ਆਏ ਲੱਗਿਆ ਵੀ ਇਹ ਠੀਕ ਕਰਤੀ ਇਹਨਾਂ ਨੇ, ਆਪਾਂ ਤਾਂ ਆਪਣੇ ਘਰ ਦੀ ਵੀ ਇੱਥੋਂ ਲੈ ਕੇ ਜਾਣੀ ਹੈ ਇਹ।
ਇਹਨੇ ਨਾ ਠੀਕ ਦੇਖੀ ਨਾ ਆਪਣੇ ਆਪ ਚ ਕੋਈ। ਹਾਂ, ਉਹ ਬੈਠ ਗਿਆ ਵੀ ਠੀਕ ਹੈ, ਇਹ ਆਏ ਬਹਿ ਗਿਆ।
ਹਾਂ
ਬਸ ਮੈਂ ਵੀ ਲੱਤਾਂ ਲੱਗੀ
ਉਹ ਕਹਿੰਦਾ ਭੁਲੇਖਾ ਪੈ ਜਾਂਦਾ ਕਿ ਬਸ ਦਿਮਾਗ ਤੋਂ ਨਾ ਗੱਲ ਸਲਿੱਪ ਕਰ ਜਾਂਦੀ ਬੰਦੇ ਦੇ। ਹਾਂ, ਹੁੰਦੀ ਗੱਲ।
ਨਹੀਂ, ਤੁਹਾਨੂੰ ਤਾਂ ਦੀ ਰੋਕ ਕੇ ਆ ਜਾਣੀ, ਕਹਿੰਦੀ ਵੀਰ ਜੀ ਨੇ ਵੀ
ਮੈਂ ਗੱਲ ਕਰਦਾ,
ਹੂੰ
ਖੋਲੀ ਨਾ ਫਰਿੱਜ।
ਮੈਂ ਗੱਲ ਕਰਦਾ ਜਿਵੇਂ ਬਾਈ ਤੂੰ ਕਹਿੰਦਾ ਭੁਲੇਖਾ, ਭੁਲੇਖਾ ਬਹੁਤ ਬੜਾ ਹੋ ਸਕਦਾ।
ਹੂੰ
ਸੁਣ ਲਓ ਕਿਆ ਹੋਇਆ। ਪਰਸੋਂ ਕਿਸੇ ਬੰਦਾ ਮੈਨੂੰ ਕਹਿੰਦਾ ਯਾਰ ਵੀ ਮੇਰੇ ਨਾਲ ਟਰਾਂਸਫਾਰਮ ਦੀ ਤਾਰਾਂ ਟੁੱਟੀਆਂ ਹੋਈਆਂ ਵੀ ਯਾਰ ਤੂੰ ਠੀਕ ਕਰ ਦੀ।
ਹੂੰ
ਮੈਂ ਕਿਹਾ ਚਲੋ ਕੋਈ ਨੀ, ਸਾਡੇ ਪਿੰਡ ਦਾ ਕੰਮ ਆ, ਕਰ ਦੂੰਗਾ।
ਹਾਂ, ਇਹ ਮਹਿਕਮੇ ਦਾ ਕੰਮ ਕਰਦਾ ਜੀ, ਇਹ ਬਿਜਲੀ ਮਹਿਕਮੇ 'ਚ ਕੰਮ ਕਰਦਾ, ਉੱਥੇ ਜੇਈ ਦੇ ਸੰਪਰਕ ਦੇ ਵਿੱਚ ਲਿਆ ਕੇ ਜੋ ਕੁਝ ਵੀ ਹੈਗਾ, ਫਿਰ ਉਸ ਤੋਂ ਬਾਅਦ ਲਾਈਨ ਨੂੰ ਠੀਕ ਕਰਦੇ ਆ ਇਹ।
ਬਿਜਲੀ ਮਹਿਕਮਾ।
ਹਾਂ।
ਹੂੰ
ਤੇ ਫਿਰ ਮੈਂ ਕਿਆ ਕਰਿਆ ਜੀ, ਉੱਥੇ ਬੰਦਾ ਬਿਠਾਤਾ ਉਹਨਾਂ ਦਾ। ਮੈਂ ਕਿਹਾ ਬਾਈ ਟਰਾਂਸਫਾਰਮ ਦੀ ਸੁੱਚ ਕੱਟੀ ਹੋਈ ਆ, ਕਿਸੇ ਨੂੰ ਲਾਉਣ ਨਾ ਦਈ, ਮੈਂ ਤਾਰਾਂ ਜਾ ਕੇ ਟਾਈਟ ਕਰ ਦਿੰਦਾ ਜਿਹੜੀ ਟੁੱਟੀ ਹੋਈ ਆ ਤੇਰੀ, ਜੋੜ ਭਰ ਕੇ।
ਹੂੰ ਹੂੰ
ਕਹਿੰਦਾ ਠੀਕ ਆ। ਉਹ ਬੰਦੇ ਨੇ ਕਿਆ ਕਰਿਆ, ਭੁਲੇਖਾ ਜਿਹਨੂੰ ਕਹਿੰਦੇ ਭੁਲੇਖਾ, ਉਹ ਉੱਠਿਆ, ਉੱਠ ਕੇ ਪਾਣੀ ਪੀਣ ਲੱਗ ਗਿਆ।
ਹੂੰ ਹੂੰ
ਇੱਕ ਸਾਡੇ ਪਿੰਡ ਦਾ ਬੰਦਾ ਹੈ, ਉਹਦੀ ਮੋਟਰ ਆ ਉੱਥੇ, ਉਹ ਗਿਆ, ਨਾਲੇ ਉਹਨੂੰ ਵੀ ਪਤਾ ਹੀ ਹੁਣ ਤੇ ਉੱਪਰ ਚੜ੍ਹਨ ਲੱਗਿਆ, ਕੰਮ ਕਰਨ ਲੱਗਾ। ਉਹ ਕੁਦਰਤੀ ਗੱਲ ਮੈਂ ਚੜਿਆ ਹੀ ਨਹੀਂ ਤਾਂ ਅੱਧ ਵਿਚਾਲੀ ਦਾ ਜਾ ਕੇ ਸੁੱਚ ਲਾ ਤੇ ਟਰਾਂਸਫਾਰਮ ਦੀ।
ਹੂੰ ਹੂੰ
ਹਾਂ,
ਚੱਲ ਉਹ ਜਿਹੜਾ ਬੰਦੇ ਨੂੰ ਅਸੀਂ ਕਿਹਾ ਤਾਂ ਉਹਨੇ ਫੋਨ ਕਰਤਾ ਸਾਨੂੰ, ਕਹਿੰਦਾ ਹਲੇ ਉੱਪਰ ਨਾ ਚੜੋ, ਸੁੱਚ ਲਾਤੀ। ਉਹ ਮਾਂ ਜਦ ਤੈਨੂੰ ਪਹਿਲਾਂ ਫੋਨ ਕਰਕੇ ਪੁੱਛਿਆ, ਤੂੰ ਕਹਿੰਦਾ ਸੁੱਚ ਕੱਟੀ ਹੋਈ ਆ, ਮੈਂ ਉੱਥੇ ਹੀ ਬੈਠਾ।
ਹਾਂ
ਤੂੰ ਕਿੱਥੇ? ਕਹਿੰਦਾ ਯਾਰ ਮੈਂ ਤਾਂ ਬਾਈ ਪਾਣੀ ਪੀਣ ਲੱਗ ਗਿਆ। ਤਾਂ ਮੈਂ ਤੈਂ ਤਾਂ ਸਾਡਾ ਪਾਣੀ ਪਿਲਾਤਾ ਤਾਂ
ਹਾਂ
ਜੇ ਚੜੇ ਵੇ ਹੁੰਦੇ ਉਹ ਭੁਲੇਖਾ,
ਰਾਤ ਦਾ ਭੁਲੇਖਾ, ਉਹਨੂੰ ਵੀ ਬਹੁਤ ਬੜਾ ਭੁਲੇਖਾ ਪਿਆ ਜਿਹੜਾ ਬੰਦਾ ਸੁੱਚ ਲਾ ਕੇ ਗਿਆ।
ਉਹ ਭੁਲੇਖਾ ਨਹੀਂ,
ਨਾਲੇ ਉਹਨੂੰ ਵੀ ਪਤਾ ਤਾਂ ਵੀ ਲਾਈਨ ਟੁੱਟੀ ਹੋਈ ਆ।
ਭੁਲੇਖੇ ਤਾਂ ਸਾਰਿਆਂ ਤੋਂ ਦੂਰ ਹੋ ਜਾਣੇ ਤੇ ਜੇ ਕਿਤੇ ਉੱਪਰ ਚੜੇ ਵੇ ਹੁੰਦੇ।
ਬਹਾ ਮੈਂ ਚੜ ਗਿਆ ਤਾਂ।
ਹਾਂ ਹਾਂ,
ਹਾਂ ਨਾ ਕਰੰਟ ਲੱਗ ਸਕਦਾ ਤਾਂ।
ਹਾਂ,
ਸੇਫਟੀ ਆਪਣਾ ਬੰਦਾ ਅੱਗੇ ਵਾਸਤੇ ਮੇਰੀ ਇਹ ਨਹੀਂ ਕੋਈ ਵੀ ਮੁੰਡਾ 200 ਦੇ ਦੇ ਨੂੰ 400 ਦੇ ਦੇ ਸੁੱਚ ਕੋਲ ਛੱਡ ਅਗਲੇ ਨੂੰ ਉਹ ਚੱਲ।
ਉਹ ਆਪਣਾ ਹੀ ਤਾਂ ਹੀ ਉਹ ਮੇਰੇ ਨਾਲ ਕੰਮ ਕਰਦਾ ਤਾ, ਉਹ ਮੈਂ ਬਿਠਾਤਾ, ਮੈਂ ਬਹਿ ਗਈ ਸੁੱਚ ਕੋਲ, ਉਹ ਪਾਣੀ ਪੀਣ ਲੱਗ ਗਿਆ।
ਹਾਂ ਬਾ ਪਾਣੀ ਤਾਂ ਪੀ ਹੋ ਜਾਣਾ ਤਾਂ ਜੇ ਕਿਤੇ ਰੱਬ ਇਹਦਾ ਦਿਨ ਚੰਗਿਆਂ ਦੀ ਗੱਲ ਆ, ਸਮਝ ਲੈ ਵੀ ਬਚਾਅ ਹੋ
ਨਾਲੇ ਕੰਮ ਕਰਦਾ ਤਾਂ ਉਹ।
ਬਸ ਬਸ ਬਸ, ਮਾਰਾ ਡਰਾਮਾ ਲਾਣਾ ਦਾ।
ਗਿਆ। ਹਾਂ,
ਚੱਲ
ਤੁਸੀਂ ਕਾਹਨੂੰ ਇੰਨਾ ਅਫਸੋਸ ਲਾ ਕੇ ਕਰਨ ਬਚ ਗਿਆ ਤਾਂ ਹੀ ਇੰਜਣ ਕਰਨ ਆਇਆ।
ਹੁੰਦਾ ਹੀ ਅਫਸੋਸ ਤਾਂ।
ਜੇ ਕਿਤੇ ਕਰੰਟ ਕਰੰਟ ਰੱਬ ਨਾ ਇਹੋ ਜਿਹਾ ਦਿਨ ਲਿਆਵੇ।
ਕੋਈ ਨਾ ਕੋਈ ਨਾ।
ਇੱਧਰ ਆ ਗਿਆ ਜੀ ਫੋਨ। ਵਾਹਿਗੁਰੂ ਸਤਿਨਾਮ।
ਲੈ ਫਿਰ ਅਸੀਂ ਵੀ ਚੱਲੀਏ, ਚਾਹ ਚੂ ਦੋ ਸਾਨੂੰ ਵੀ ਭਾਈ, ਕਹਿ ਕੇ ਪੀਣੀ ਪੈਂਦੀ ਆ ਚਾਹ ਪਾਣੀ ਸਾਨੂੰ ਵੀ।
ਦੇਖ ਲੈ ਭਾਈ, ਆਹ ਹੈ ਤੂੰ ਸਰਵਿਸ ਕਰਨ ਆ ਗਿਆ ਨਾ ਇਹਨਾਂ ਦੇ ਕਹੇ ਤੇ।
ਨਹੀਂ ਭਾਈ, ਮੇਰੀ ਗਲਤੀ ਆ,
ਕੱਟ ਦੇ।
ਕਿਹਦਾ?
ਹਾਂ
ਮਹਾ ਇਹ ਗੱਲ ਕਰਦਾ, ਮਹਾ ਇਹਨੂੰ ਚਾਹ ਨਹੀਂ ਪੁੱਛਿਆ, ਕੋਈ ਪਾਣੀ ਨਹੀਂ ਲੈਣ ਨਹੀਂ, ਕੋਈ ਦੇਣ ਨਹੀਂ, ਇਹ ਵਿਚਾਰਾ ਮੰਗਦਾ ਚਾਹ। ਇਹਨਾਂ ਦੇ ਅੱਧੇ ਹਾਲੇ ਕਹਿੰਦੇ ਵੀ ਅੱਧੇ ਬੋਲਤੇ ਸੀ, ਆਪਣੇ ਭਾਈ ਨੂੰ ਬੁਲਾ ਲੈਣਾ ਸਰਵਿਸ ਕਰ ਆ ਜਾਊਗਾ। ਇਹਨੂੰ ਪਤਾ ਲੱਗੇ ਭੁੱਖੇ ਮਰਨਾ ਪੈਣਾ ਉੱਥੇ।
ਮੈਂ ਤਾਂ ਨਹੀਂ ਬਣਾਉਂਦਾ, ਮੈਂ ਨਹੀਂ ਆਉਂਦਾ।
ਆ ਵੀਰੇ ਕੋਈ ਗੱਲ ਨਹੀਂ, ਤੂੰ ਆਪਣਾ ਘਰ ਸਾਂਭ, ਤੇਰਾ ਭਾਬੀ ਨੇ ਨਾ ਕਰ ਦੇਵੇ ਇੰਜਣ, ਅਸੀਂ ਤੇਰਾ ਅਸੀਂ ਆਪ ਕਰ ਦੇਣਾ।
ਲੈ ਇਹਨਾਂ ਨੂੰ ਇੰਜਣ ਇੰਜਣ ਕਰੀ ਜਾਂਦੀ, ਇੰਜਣ 'ਚ ਤੇਲ ਪਾਣੀ ਪਾਓ ਉਹਦੇ 'ਚ ਵਿਚਾਰੇ 'ਚੋਂ ਚਾਹ ਮੰਗਦਾ ਬੱਚਾ ਅੱਜ।
ਉਹ
ਜੱਸੀਏ ਚਾਹ ਬਣਾ ਲਾ।
ਲੈ ਓਏ ਚਰਨਜੀਤ ਆ ਗਿਆ, ਚਾਹ ਬਣਾ ਦੀ।
ਆਹੋ ਉੱਥੇ ਦੇ ਬਣਾ ਲੈ।
ਹਾਂ
ਉਹ ਤੇ ਮੇਰੇ ਭੈਣ ਨੂੰ ਵੀ ਆ ਕੇ ਮਾਰ ਕੋ ਬਈ ਚਾਹ ਬਣਾ
ਆਏ ਰੱਬਾ।
ਕਿਉਂ ਜਾਸਮੀਨ ਸਾਡੀ ਰਸੋਈ 'ਚ ਭਾਂਡੇ ਸਾਫ਼ ਕਰਦੀ ਆ।
ਦੂਗਾ ਕੇ। ਹਾਂ, ਮੈਂ ਤਾਂ ਆਪ ਕਹਿਣਾ ਹੱਕਾਂ ਮਾਰੀ ਜਾਇਓ।
ਐ ਨਾ ਕਹੋ।
ਹੁਣ ਅਛਰੇ ਮੈਂ ਕਹਿੰਦੀ ਇੱਥੇ ਵੀ ਚਾਹ ਬਣਾ ਕੇ ਲਿਆ ਦੀ।
ਲੈ ਭਾਈ ਹੁਣ ਸੁਣ ਲਓ, ਇਹ ਸਾਨੂੰ ਨਾ ਕਿਆ ਕਰਨਾ ਆਇਆ ਤਾਂ।
ਉਹ ਉੱਠ ਕੇ ਬੈਠਾ ਬਾਈ,
ਸੁਣੋ ਜੀ ਮੇਰੀ ਗੱਲ, ਇਹ ਗੱਲ ਸਾਰੀ ਸਾਰੀ ਸੁਣਨੇ ਵਾਲੀ ਹੈ।
ਮੈਂ ਨਹੀਂ ਕਿਹਾ
ਬੁੜੇ ਹੋ ਗਏ
ਉਹ ਤੂੰ
ਮੇਰੀ ਗੱਲ ਸੁਣੋ,
ਤੁਸੀਂ, ਬੁੜੇ ਹੋ ਗਏ ਬੁੜੇ।
ਉਹ ਬੜੀ
ਮੇਰੀ ਗੱਲ ਸੁਣੋ ਜੀ,
ਪੈ ਨਹੀਂ ਹੁੰਦਾ ਹੁਣ,
ਇੰਜਣ ਭਾਰੀ
ਮੇਰੀ ਗੱਲ ਸੁਣੋ ਜੀ।
ਬੈਠ ਨਹੀਂ ਹੁੰਦਾ।
ਇਹ ਕਰਾਉਣਾ ਤਾਂ ਸਾਡੀ ਸੁਲ੍ਹਾ ਸੰਮਤੀ, ਆਪੇ ਰੌਲੇ 'ਚ ਪੈ ਗਿਆ ਇਹ।
ਹਾਂ
ਜਿੱਕਣਾ ਅਸੀਂ ਅੱਗੇ ਲੜਦੇ ਆਪ ਹੀ ਲੜਨੇ ਵਾਲੇ ਕਲੇਸ਼ 'ਚ ਪੈ ਗਿਆ ਇਹ। ਇਹ ਸੁਲ੍ਹਾ ਸੰਮਤੀ ਇੱਕਣੀ ਚੱਲੀ, ਮੈਨੂੰ ਲੱਗਦਾ ਕਲੇਸ਼ ਇੱਕਣੀ ਚੱਲ।
ਮੈਨੂੰ ਲੱਗਦਾ ਨੀਂਦੂ ਵੀ ਸੌਂ ਗਿਆ।
ਉਹ ਮੈਂ ਤੁਹਾਨੂੰ ਦੱਸਦਾ ਰਹੀ, ਮੈਨੂੰ ਆਪ ਨੂੰ ਕੰਮ ਤੋਂ ਵੀ ਮੈਂ ਕਰ ਗਿਆ।
ਉਹ ਕਿਆ ਰਿਹਾ ਕਰਨ ਮੈਂ ਇੰਜਣ ਆਇਆ।
ਬਾਈ ਤਾਂ ਬੁੜਾ ਹੋ ਗਿਆ,
ਹਾਏ ਰੱਬਾ ਓਏ, ਓਏ
ਉਹ ਨੇਸਤੀ ਪਈ ਵੀ ਆ, ਨੀਂਦ ਆਉਂਦੀ।
ਬੁੱਢਾ ਹੋ ਗਿਆ, 5 ਮਿੰਟ ਨਹੀਂ ਬਹਿੰਦਾ।
ਮੈਨੂੰ ਨਾ
ਸਾਨੂੰ ਬੜਾ ਕਹਿੰਦਾ ਪੈਰਾਂ ਪਰ ਵੇਚ ਕੇ ਪੋਚਾ ਲਾਇਆ ਕਰੋ।
ਗਰੀਸ ਸੁਣਿਆ ਨਾ ਤਾਂ ਜੰਗ ਲੱਗੀ।
ਲੱਗਦਾ ਏ
ਗਰੀਸ ਸੁਣਿਆ,
ਪੈਂਡਲਾ ਹੀ ਗਰੀਸ ਮੁੱਕਿਆ ਪਿਆ, ਪੈਂਡਲਾ ਗਰੀਸ ਮੁੱਕ ਗਿਆ,
ਬੰਟ ਜੇ ਪਏ ਹੋਏ ਆ, ਬੰਟ ਜੇ
ਗਰੀਸ।
ਗਰੀਸ ਮੁੱਕਿਆ ਭਾਈ, ਗਰੀਸ ਭਰ ਗਿਆ।
ਆ ਕੁਰਸੀ ਤੋਂ ਗੇਰ ਕੇ ਢੂਈ ਚ ਬੰਟ ਜੇ ਪੈ ਗਏ ਹੁਣ।
ਫਿਰ ਤਾਂ ਸਰਵਿਸ ਦੀ ਪੱਕੀ ਜ਼ਰੂਰਤ ਹੈ ਮੈਨੂੰ ਨਾ।
ਨਹੀਂ, ਮੈਂ ਇਹ ਤਾਂ ਨਹੀਂ ਕਹੀ।
ਇੱਕ ਅੱਧੀ ਸਰਵਿਸ ਦੀ ਨਹੀਂ, ਕਈ ਉਹ ਸਰਵਿਸ ਹੋਣੀ ਹੈ।
ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਦਾ ਵੀ ਰਾਵਣ ਤਾਂ ਹਾਰ ਗਿਆ ਭਾਈ ਬਰਖਲਾਫ ਦਾ।
ਹਾਂ।
ਜੇ ਮੇਰਾ ਭਾਈ ਖੜਾ ਹੁੰਦਾ ਫਿਰ ਵੀ ਸ਼ਾਇਦ ਤੂੰ ਕਰ ਵੀ
ਅੱਛਾ।
ਪਰ ਹੁਣ ਚੁੱਪ ਚਪੀਤੇ ਜਾਣਾ ਚੰਗਾ।
ਅਛਰਦੀਪ ਬਾਹਰ ਨਿਕਲ ਗਿਆ, ਅਛਰਦੀਪ।
ਉਹਨਾਂ ਦਾ ਪਤਾ ਨਹੀਂ ਯਾਰ ਹਾਲਾ ਨਾਲ ਉਹਨਾਂ ਨੇ ਜਦ ਭੱਜ ਲੈਂਦੇ ਨੇ।
ਮਾਂ ਸਿੰਘ ਨੂੰ ਵੀ ਕਿਆ ਲੋਤੀ ਭੈਣਾਂ ਦੀਆਂ ਗੱਲਾਂ ਚ ਆ ਕੇ ਪੰਗਾ ਲੈਂਦਾ।
ਹਾਂ, ਵਿੱਚ ਤੈਨੂੰ ਕਿਹਨੇ ਕਹਤਾ, ਤੈਨੂੰ ਕਿਹਨੇ ਕਿਹਾ ਤੂੰ?
ਉਹਨਾਂ ਦਾ ਆਪਸੀ ਕੰਮ ਤਾਂ ਉਹਨਾਂ ਦੇ ਘਰ ਵਾਲੇ ਤੂੰ ਨੱਪੀਏ ਤਾਂ।
ਹਾਂ, ਤੂੰ ਆਪਣਾ ਕੰਮ ਕਰ ਰਿਹਾ ਮੁੜ ਜਾਂਦਾ ਤੈਂ ਕਹਿੰਦਾ ਰਸਤਾ।
ਉਹ ਬੰਦਾ ਹੋ ਗਿਆ ਸਿਆਣਾ, ਸੁਲਝ ਗਿਆ। ਹਾਂ, ਤੂੰ ਵੀ ਤਾਂ ਤੂੰ ਹਜੇ ਉਹਨਾਂ ਸੁਲਝਿਆ ਨਹੀਂ ਹੈਗਾ, ਤੂੰ ਆਪਣੀ ਭੈਣਾਂ ਦੀ ਗੱਲਾਂ ਦੀ ਚੱਕ ਚ ਆ ਜਾਂਦਾ ਥੋੜਾ ਜਿਹਾ।
ਜਾ
ਕਿਉਂ ਭੈਣਾਂ ਦੀ ਨਹੀਂ ਸੁਣੂਗਾ ਔਰ ਸੁਣੂਗਾ ਕਿਹਦੀ?
ਹਾਂ
ਮੈਂ ਨਹੀਂ, ਮੈਂ ਚੱਕ ਦੀ ਗੱਲ ਨਹੀਂ, ਮੈਂ ਕਹਿੰਦਾ ਵੀ ਡੇਲੀ ਕਲੇਸ਼ ਦਾ ਮੂੰਹ ਕਾਲਾ।
ਹਾਂ ਹਾਂ
ਡੇਲੀ ਕਲੇਸ਼ ਜਿਹੜਾ ਹੁੰਦਾ ਹੈ ਵੀ ਚਲੋ ਜਾ ਕੇ ਭਾਈ ਮਾੜਾ ਮੋਟਾ ਇਹਨਾਂ ਦਾ ਕੁਝ ਨੇੜੇ ਗੱਲ ਲਿਆਈਏ, ਪਰ ਮੈਨੂੰ ਲੱਗਦੀ ਨਹੀਂ ਤਾਂ ਵੱਧ ਹੀ ਹੋ ਜਾਂਦੀ ਆ।
ਹੂੰ।
ਆ ਡਰਦਾ ਮਾਰ,
ਹਾਂ ਹਾਂ,
ਆ ਡਰਦਾ ਮਾਰ ਸੁਣ ਕੇ।
ਚਲੋ ਕੋਈ
50 ਤਾਂ ਬਾਗ ਵਾਸੀ ਆ ਲਿਆ ਬਾਈ ਨੂੰ ਵੀਡੀਓ ਦੇ ਵਿੱਚ ਸੌਣਾ ਹੀ ਉਹਨਾਂ ਨੇ ਹੁਣ।
ਨਹੀਂ, ਮੈਂ ਕਹਿੰਦੀ ਸੀ ਵੀ ਜੇ ਭਾਈ ਭੈਣਾਂ ਦੀ ਨਹੀਂ ਸੁਣੂਗਾ ਔਰ ਸੁਣੂਗਾ ਕਿਹਦੀ?
ਹਾਂ
ਹਾਂ,
ਸੁਣੂਗਾ ਵੀ ਨਹੀਂ।
ਹਾਂ, ਗੱਲ ਸਹੀ।
ਭਾਈ ਉਹ ਖੜ ਦਿੰਦੇ ਆ ਭੈਣਾਂ ਦੇ ਬਰਾਬਰ, ਮਾਂ ਬਾਪ ਤਾਂ ਸਭ ਚਲੇ ਜਾਂਦੇ
ਸੱਚ ਮੁੱਚ ਗੱਲ
ਤੁਹਾਨੂੰ ਤਾਂ ਇੰਨਾ ਦੁੱਖ
ਆ, ਭਾਈ ਉਹ ਰਹਿੰਦੇ ਸਾਰੀ ਜ਼ਿੰਦਗੀ ਲਈ ਸਾਥ।
ਨਹੀਂ। ਆਹ ਤਾਂ ਵਧੀਆ ਗੱਲ ਕਰੀ ਵੀ ਭਾਈ ਭਾਈ ਸਾਥ ਦੇਣ ਸਾਰਿਆਂ ਦੇ, ਪਰ ਇਹ ਗੱਲ ਨਹੀਂ ਹੈਗੀ ਵੀ ਗਾਹਾਂ ਉਹਨਾਂ ਨੂੰ ਭਾਈਆਂ ਨੂੰ ਵੀ ਦੇਖਣਾ ਚਾਹੀਦਾ ਵੀ ਸਾਡੀ ਭੈਣਾਂ ਨੂੰ ਕਿੰਨੀ ਕੁ ਅਕਲ ਆ, ਸਾਡੇ ਜੀਜਿਆਂ ਨੂੰ ਕਿੰਨੀ ਕੁ ਅਕਲ ਆ।
ਹਾਂ ਹਾਂ, ਵੀ ਗਲਤੀ ਕੀ? ਉਹੀ ਤਾਂ ਮੈਂ ਭਾਈ ਨੂੰ ਹੁਣ ਕਹਿ ਤਾ ਅੱਜ ਤੇ ਵੀ ਭਾਈ ਤੂੰ ਆਪਣਾ ਘਰ ਸਾਂਭ ਲਾ, ਠੀਕ ਆ, ਤੇਰੀਆਂ ਭੈਣਾਂ ਬਹੁਤ ਡੋਲਿਆਂ ਚ ਜਾਣ।
ਹਾਂ ਹਾਂ
ਮੈਂ ਮੈਨੂੰ ਕਾਹਦੇ ਵਾਸਤੇ ਬੁਲਾਇਆ ਤਾਂ ਮੈਨੂੰ ਦਿਖਾਉਣ ਨੂੰ? ਸਾਡੇ ਡਾਲਰ ਦਿਖਾਉਣ ਨੂੰ ਜਦ ਦਿਖਾ ਦਿੰਦੀ ਮੈਨੂੰ ਫੋਨ ਕਰ ਦੋ ਪਹਿਲਾਂ।
ਹਾਂ
ਉਹ
ਮੈਂ ਕਹਿੰਦਾ ਹਾਂ ਭਾਈ ਹੈਗੀ ਸੀ ਭੈਣ ਦੀ ਜਾਨ ਕਿ ਨਹੀਂ ਭਾਈ, ਸਹੀ ਗੱਲ ਹੈ ਕਿ ਨਹੀਂ ਜੀ?
ਕੁਰਸੀ ਦਾ ਝਾੜੂ ਤਾਂ ਲਾ ਮੈਨੂੰ।
ਹਾਂ
ਮੈਨੂੰ ਹੁਣ ਇਹਦਾ ਮਤਲਬ ਬੁਲਾ ਕੇ ਮੇਰੀ ਬੇਇੱਜ਼ਤੀ ਉਹ ਕਰੀ ਆ, ਸਾਡੇ ਡਾਲਰ ਦੀ ਜਾਨ ਹੈਗੀ ਆ,
ਹਾਂ।
ਲੈ ਫਿਰ ਤੂੰ ਜਾ ਕੇ ਆ, ਮੈਂ ਤੈਨੂੰ ਐਂ ਕਹਿਣਾ ਤਾਂ ਮੈਂ ਹੁਣ ਤੇਰੀ ਬੇਇੱਜ਼ਤੀ ਵੀ ਨਹੀਂ ਕਰ ਸਕਦੀ।
ਕੋਈ ਨਹੀਂ ਫਿਰ। ਲੈ ਲੈ
ਉਹ ਫੇਰ ਤਾਂ ਪੰਗਾ ਹੋਰ ਹੋਣਾ ਤਾਂ ਜੇ ਕਿਤੇ ਥੱਪੜ ਥੱਪੜੇ ਢਿੱਠੇ ਹੋ ਜਾਂਦੀ ਇਹਦੀ ਥੱਪੜੇ ਜਣਾ।
ਕਿਹਦੀ
ਮੰਨ ਕੇ ਚੱਲ ਰੱਬ ਇਹੋ ਜਿਹਾ ਦਿਨ ਲਿਆਵੇ,
ਨਾ ਲਿਆ
ਕਿਹਦੀ ਕਿਹਦੀ ਕਿਹਦੀ?
ਰੱਬ ਇਹੋ ਜਿਹਾ ਦਿਨ ਨਾ ਲਿਆਵੇ ਤੇਰੀ, ਮੰਨ ਕੇ ਚੱਲ।
ਕਿਉਂ ਮੈਂ ਕਿਉਂ?
ਉਹ ਗੱਲ ਤਾਂ ਸੁਣ ਪੂਰੀ ਤਾਂ ਗੱਲ। ਫਿਰ ਤੇਰੇ ਭਾਈ ਨੇ ਕਹਿਣਾ ਤਾਂ ਕਹਿ ਵੀ ਤੁਸੀਂ ਕਹਿਣਾ ਤਾਂ ਵੀ ਸਾਨੂੰ ਦੱਸਿਆ ਨਹੀਂ ਹੈਗਾ, ਇੰਨੀ ਗੱਲ ਵੱਧ ਗਈ।
ਮੈਂ ਭਾਈ ਦੇ ਸਾਹਮਣੇ ਤਾਂ ਖਾ ਲੈਣੀ ਸੀ, ਬਾਅਦ ਚ ਮੈਂ ਫੜ ਲਈ ਸੀ, ਬਾਅਦ ਚ ਮੈਂ ਫੜ ਲਈ ਸੀ।
ਅੱਛਾ, ਨਾ ਨਾ, ਉਹ ਗੱਲ ਛੱਡ, ਉਹ ਲਾ ਲਾ, ਉਹ
ਇੱਧਰ ਜਾਂਦਾ ਚੱਲਿਆ।
ਹਾਂ ਹਾਂ, ਮੈਂ ਤਾਂ ਪੈਰੀ ਹੱਥ ਲਾਉਂਦੀ ਵੀਰੇ, ਪੈਰੀ ਹੱਥ ਲਾ ਕੇ ਪੈਰਾਂ ਤੋਂ ਚੱਕ ਦੇ ਬੰਦੇ ਨੂੰ ਕਾਤੇ ਮੱਕੜੇ।
ਗੱਲ ਨਹੀਂ, ਉਹ ਗੱਲ ਨਹੀਂ ਹੈਗੀ। ਲੈ, ਕਿਆ?
ਦੇਖ ਲੈ, ਇੱਥੇ ਗੱਲ ਸੁਣ ਲੈ ਪ੍ਰਾਹੁਣਿਆ, ਬੜਾ ਤਾਂ ਡਰ ਗਿਆ, ਹੁਣ ਛੋਟਾ ਰਹਿ ਗਿਆ ਤੂੰ।
ਹਾਂ ਹਾਂ ਹਾਂ।
ਮਾਫੀ ਮੰਗ ਕਰਨਾ, ਮੈਂ ਸੌਂ ਜਾ, ਏਸੀ ਚੱਲਦਾ, ਅਸੀਂ ਵੀ ਜਾਈਏ, ਅਸੀਂ ਵੀ ਜਾਈਏ।
ਅੱਛਾ, ਨਿਗਾਹ ਮੈਂ ਐਸੀ ਖੋਲ ਲੈ ਜਿਹੜਾ
ਇੱਧਰ ਦੇਖ ਲੈ, ਆ
ਆਹ ਦੇਖ ਇੱਧਰ, ਸੁਣ ਲਾ,
ਘਰਾੜੇ ਵੱਜਣ ਲੱਗ ਗਏ।
ਸੁਣਦੇ ਨਹੀਂ।
ਸੁਣ ਲਾ। ਉਹ ਸਾਨੂੰ ਹਕੀਕਤ ਦੇ ਦਿੱਤੀ, ਕਹਿੰਦਾ ਬਾਈ ਮੈਂ ਤੁਹਾਡੀ ਗੱਲ 'ਚ ਨਹੀਂ ਹੋਣਾ, ਮੈਨੂੰ ਪੈਣ ਦਿਓ।
ਪਹਿਲਾਂ ਮੇਰੀ ਗੱਲ, ਇੱਧਰ ਆ, ਦੋਵਾਂ ਨੇ ਪੂਰਾ ਗਾਹ ਗੂ ਵੱਢਿਆ, ਹੁਣ ਦੋਵੇਂ ਲੁੜਕ ਗਏ।
ਉਹ ਵੀ ਸੌਂ ਗਿਆ ਉੱਧਰ।
ਚਲੋ ਜੀ, ਹੁਣ ਮਿਲਦੇ ਆ ਅਗਲੇ ਬਲੌਗ ਦੇ ਵਿੱਚ ਜੀ।
ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਅਸੀਂ ਸਮਝੌਤਾ ਕਰ ਲੈਣਾ ਜੀ, ਕੋਈ ਨਹੀਂ। ਇੱਕ ਦੂਜੇ ਦੇ ਮੈਂ ਦੋ ਕੁ ਥੱਪੜ ਮੈਂ ਮਾਸੀ ਦੇ ਮਾਰ ਦੇਣੇ, ਚਾਰ ਕਹਤੇ ਖਾ ਲੈਣੇ, ਬੈ ਇਹਨਾਂ ਦਾ ਦਿਲ ਰੱਖ ਲੈਣਾ ਸੀ।
ਨਾ ਜੀ, ਏਦਾਂ ਤਾਂ ਆਪਾਂ ਕਰ ਨਹੀਂ ਸਕਦੇ, ਨਾ ਆਪਾਂ ਪਰਮਾਤਮਾ ਨਹੀਂ ਕਰ ਰਿਹਾ ਤੇ ਨਾ ਇਹ ਤਾਂ ਕਹਿਣ ਦੀਆਂ ਗੱਲਾਂ ਹੀ, ਸਾਡਾ ਪਿਆਰ ਮੁਹੱਬਤ ਏਦਾਂ ਆਪਾਂ ਮੂੰਹ ਨਾਲ ਸਮਝਾ ਸਕਦੇ ਹਾਂ, ਭੈਣਾਂ ਦੇ ਘਰ ਦਿਖਾਉਣ ਵਾਸਤੇ ਨੀਵੇਂ ਵੀ ਹੋਣਾ ਪੈਂਦਾ।
ਨਾ ਨਾ।
ਚਲੋ ਕੋਈ ਨੀ ਭੈਣੇ, ਦੋ ਚਾਰ ਗੱਲਾਂ ਕਹਿਣੀਆਂ ਵੀ ਤਾਂ ਸਮਝਣੀਆਂ ਵੀ ਚਾਹੀਦੀਆਂ।
ਹਾਂ, ਸਹਿ ਲੈਣੀ ਆ ਵੀਰੇ, ਅਸੀਂ ਤੇਰੇ ਮੂੰਹ ਤੋਂ ਸਹਿ ਲੈਣੀ ਆ, ਤੂੰ ਟੈਨਸ਼ਨ।
ਮੇਰੇ ਮੂਹਰੇ ਨਹੀਂ, ਪਿੱਠ ਪਿੱਛੇ ਨਹੀਂ।
ਵੀਰੇ ਪਿੱਠ ਪਿੱਛੇ ਤਾਂ ਬਹੁਤ ਕੁਛ ਹੋ ਜਾਂਦਾ।
ਨਹੀਂ, ਆਏ ਕਹਿੰਦੇ ਹੁਣ ਤੈਨੂੰ, ਤੂੰ ਹੁਣ ਆਪਣੇ ਘਰ ਨੂੰ ਜਾ, ਤੈਂ ਕਾਹਨੂੰ ਬੁਰਾ ਪੈਣਾ, ਅਸੀਂ ਆਪੇ ਲੋਟ ਕਰ ਲੈਣੇ,
ਹਾਂ, ਇਹ ਕੱਦੀ ਬਸ ਭੈਣ ਸਾਡੀ ਬੜੀ ਕਹਿਣ ਨੂੰ ਫਿਰਦੀ ਆ ਵੀ ਤੂੰ ਘਰ ਕਾ ਜਾਣਾ
ਹੂੰ।
ਨਾ।
ਹੈ, ਇਹਨੇ ਕਹਿ ਦਿੱਤਾ ਕੋਈ ਨਹੀਂ ਮੈਂ ਜਾਂਦਾ, ਮੈਂ ਜਾਂਦਾ, ਕੋਈ ਨਹੀਂ, ਕੋਈ ਨਹੀਂ ਮੈਂ ਜਾਂਦਾ।
ਅਸੀਂ ਆਪੇ ਲੋਟ।
ਮੈਂ ਦੁਪਹਿਰਾ ਦਾ ਮੇਰਾ ਕੱਟ ਲਿਆ, ਤੁਹਾਡਾ ਧੰਨਵਾਦ ਆ, ਤੁਸੀਂ ਦੁਪਹਿਰ ਮੇਰਾ ਕਟਾ ਦਿੱਤਾ। ਮੈਨੂੰ ਇਹ ਤਾਂ ਕਿਤੇ ਦੁਪਹਿਰੇ 2 ਵਜੇ ਨਾ ਕਹਿ ਕੋਈ ਚੱਲ ਨੂੰ ਘਰ ਨੂੰ।
ਐ ਤਾਂ ਤੂੰ ਸਾਨੂੰ ਔਖਾ ਹੈ, ਇਹਦੀ ਸਰਵਿਸ ਸਾਨੂੰ ਨਹੀਂ, ਮੈਨੂੰ ਨਹੀਂ ਪਤਾ ਵੀ ਹੋਊਗੀ ਹੋਊਗੀ। ਐ ਤਾਂ ਪੱਕੀ ਲਿਖਾ ਕੇ ਲੈ ਲੈ ਕੋਰੇ ਕਾਗਜ਼ ਪਰ ਕੋਈ ਮੰਨ
ਮੇਰੇ ਨਾਲ ਇੱਥੇ ਮਾਸੀ ਯਾਰ ਧੱਕਾ ਬਹੁਤ ਹੁੰਦਾ, ਮੈਂ ਗਰੀਬ ਬੰਦਾ ਹਾਂ। ਵੀ ਦੋਹੇ ਜਣੀਆਂ ਜਾਂ ਰਲ ਪੈਂਦੀਆਂ ਨਾ, ਜੇ ਕੱਲੀ ਕੱਲੀ ਸੰਦੀਪ ਕੱਲੀ ਨੂੰ ਤਾਂ ਮੈਂ ਸਿਆਣਦਾ ਨਹੀਂ, ਇਹਦੇ ਚਾਰ ਚਟਾ ਕੇ ਮਾਰ ਕੇ ਬੇਹੋਸ਼ ਕਰ ਦੇਵਾਂ ਮੈਂ।
ਰੋਣੇ ਲੱਗ ਜਾਂਦਾ। ਹਾਏ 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 ਹਾਏ
ਹਾਂ, ਆਹ ਪੰਪ ਆ ਇੱਧਰ ਆ, ਦੇਖਿਆ ਪੰਪ ਹੁਣੇ ਚੱਕਤੀ ਗੱਲ ਜਦੇ, ਆਏ ਹਾਏ ਸੰਦੀਪ ਚਾਰ ਥੱਪੜ ਇੱਧਰ ਜਦੇ, ਇੱਧਰ ਜਦੇ ਤਿਆਰ, ਇੱਧਰ ਜਦੇ, ਇਹ ਸਮਝਦੀ ਹੋਣੀ।
ਹਾਏ, ਇਹ ਕੀ
ਆ ਦੇਖਿਆ, ਆ ਦੇਖਿਆ,
ਮਖਿਆਲ
ਦੇਖ ਲੈ ਪਾਪਾ ਦਾ,
ਆ ਦੇ, ਆ ਦੇ,
ਮਖਿਆਲ ਉਹ
ਦੇਖ ਲੈ,
ਆ ਦੇ, ਆ ਦੇ,
ਮਖਿਆਲ ਮਖਿਆਲ।
ਦੇਖ ਲੈ, ਇਧਰ ਪਾਸੇ ਨੂੰ
ਆ ਦੇ, ਇੱਧਰ ਤਿਆਰ, ਇੱਧਰ ਤਿਆਰ ਵੀ ਹੋ ਗਈ। ਲੈ ਆਪ ਗਏ
ਅੱਗੇ ਇੱਜ਼ਤ ਆ,
ਇੱਜ਼ਤ ਆ ਹੈਗੀ ਆ।
ਬਾਅਦ ਚ ਬਦਲਾ ਲੈ ਲਾਂਗੇ।
ਕਿਆ ਕਹਿ ਰਿਹਾ?
ਨਾ ਨਾ, ਮੈਂ ਉਦਾਂ ਦੇਖ ਆ ਹੱਥ ਦੇ ਲੈ ਮੇਰਾ ਕਿੱਡਾ। ਸੰਦੀਪ ਸਹੀ ਗੱਲ ਆ।
ਹਾਂ, ਮੈਂ ਸਹੀ ਗੱਲ ਆ, ਹੱਥ ਤੋਂ ਤਾਂ ਮੈਂ ਬਹੁਤ ਡਰਦੀ ਆ, ਇੰਨਾ ਡਰਦੀ ਆ, ਐ ਉਂਗਲੀਆਂ ਐ ਕਰ ਦਿੰਦੀਆਂ ਐ ਤੇ ਐ ਕਰ।
ਚਲੋ ਚਲੋ, ਟਿਊਸ਼ਨ ਜਾਣਾ ਉੱਧਰ ਆਓ। ਚਲੋ ਚਲੋ ਜੀ, ਮੈਂ ਵੀ ਹੁਣ ਚੱਲਦੇ ਆ, ਟਾਈਮ ਹੋ ਗਿਆ ਜੀ।
ਹਾਂ
ਮੈਂ 3 ਵਜੇ ਦਾ ਲੱਗਿਆ ਚਾਹ ਪਿਲਾ ਦੋ, ਚਾਹ ਪਿਲਾ ਦੋ, ਪਰ ਹੁਣ ਚਾਹ ਨਹੀਂ ਇਹਨਾਂ ਨੇ ਪਿਲਾਉਣੀ, ਮੈਨੂੰ ਲੱਗਦਾ ਹੁਣ ਗਾਲਾਂ ਕੱਢ ਕੇ ਮੈਨੂੰ ਭੇਜਣਗੇ, ਆਪਾਂ ਪਿਆਰ ਨਾਲ ਚੱਲੀਏ ਜੀ।
ਚਾਹ ਬਣਾਉਣ ਲੱਗੀ, ਚਾਹ ਬਣ ਲੱਗੀ ਆ ਯਾਰ।
ਚਲੋ ਜੀ, ਉੱਠ ਚੱਲੀਏ।
ਚਾਹ ਆਉਂਦੀ ਆ,
ਉਹ ਜੈਸਮੀਨ ਧਰੀ ਵੀ ਉਧਰ, ਚਾਹ ਖੁਸ਼ਬੂ ਨਹੀਂ ਆਉਂਦੀ ਤੈਨੂੰ?
ਨਾ ਮਾਸੀ,
ਹਾਂ, ਰੁਕ ਜਾ।
ਪੱਕੀ ਗੱਲ ਚਾਹ ਬਣਾਈ ਆ?
ਪੈ ਜਾਂਦੇ।
ਇਹਨੂੰ ਤਾਂ ਸੁਣ,
ਨਹੀਂ, ਉਹ 5 ਵਜੇ ਟਿਊਸ਼ਨ ਜਾਣਾ ਇਹਨੇ।
5 ਵਜੇ ਜਾਣਾ।
ਉਹ 5 ਵਜੇ ਇਹਨੂੰ ਮੈਚ ਦਾ ਫਿਕਰ ਆ ਆਪਣੇ ਦਾ।
ਐ ਸੰਦੀਪ ਲੈ ਚੱਲ ਬਣਾ
ਹਾਂ,
ਮੈਂ ਤਾਂ 6:30 ਵਜੇ ਜਾਂਦਾ।
ਕੇ
ਅੱਛਾ ਚਲੋ ਠੀਕ ਹੈ ਜੀ, ਮਿਲਦੇ।
ਦੇਖ ਲੈ, ਮੈਂ ਭੈਣਾਂ ਭੈਣਾਂ ਹੀ ਹੁੰਦੀਆਂ ਭੈਣਾਂ।
ਪਲੀਜ਼ ਜਾ, ਮੈਂ ਵੀ ਤਾਂ ਭੈਣੇ ਆ, ਮੈਂ ਕਿਹੜਾ ਦੁੱਧ ਮੈਂ ਕਿਹਾ ਜਾ ਬਣਾ ਲੈ, ਮੈਂ ਰੋਪੜ ਜਾ ਕੇ ਥੱਕ ਗਈ।
ਕਿਆ ਹੋ ਗਿਆ, ਕਿਆ ਹੋ ਗਿਆ ਤੁਹਾਨੂੰ ਹੁਣ? ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਸਾਨੂੰ ਚੜ੍ਹਦੀ ਕਲਾ ਚ ਰੱਖੇ ਜੀ।